ਪੁਲਿਸ ਨੂੰ ਫੋਨ ਨਾ ਲਾਈ ਬਈ, ਪੁਲਿਸ ਨੂੰ ਫੋਨ ਨਾ ਲਾਈ ਵੀਰੇ, ਮੇਰੀ ਸੁਣ ਗੱਲ।
ਚੱਲ ਲਾ ਲਾ, ਹਜੇ ਖੜ ਜਾ, ਪੁੱਛਦੇ ਇਹਨੂੰ, ਹਜੇ ਨਾ ਲਾ, ਹਜੇ ਨਾ ਲਾ।
ਤੁਹਾਡਾ ਜਿਹੜਾ ਕੁਛ ਸੀਗਾ ਸਾਰਾ ਮੋੜ ਦੇਣਾ।
ਨਾ ਤੂੰ ਕਹਿੰਦਾ ਮੈਂ ਫਾਇਰ ਮਾਰੂ, ਕੀ ਹੈ ਤੇਰੇ ਕੋਲ ਓਏ?
ਫੈਰ ਵੀ ਕੱਢ ਕਿੱਥੇ ਦੇਖਦਾ।
ਨਹੀਂ, ਕੁਛ ਨਹੀਂ ਬਈ, ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ ਬਈ, ਆ
ਕਿੱਥੇ ਆ? ਤੂੰ ਕਹਿੰਦਾ ਪਿਸਤੌਲ ਬਣਾ
ਇਹਦੀ ਵੀਡੀਓ ਬਣਾ ਲਓ ਨਾ, ਵੀਡੀਓ ਬਣਾ ਲਓ, ਸਬੂਤ ਲੈ ਲਓ ਬਾਈ
ਕੁਛ ਨਹੀਂ ਬਈ, ਕੁਛ
ਬਣਾ ਵੀਡੀਓ
ਪਹਿਲਾਂ।
ਨਹੀਂ।
ਬਣਾ ਦੀ।
ਨਹੀਂ ਨਹੀਂ, ਵੇਖ ਲੈ ਕਿੱਥੇ ਪਿਸਤੌਲ, ਕਿੱਥੇ
ਪਹਿਲਾਂ ਸਬੂਤ ਇਕੱਠੇ ਕਰ ਲਓ ਭਰਾਵੋ,
ਹਾਂ ਹਾਂ, ਇਹਦਾ ਕੀ ਆ, ਮਰ ਜੇ ਜਾ ਕੇ ਇੱਥੇ।
ਪਿਸਤੌਲ ਹੈਗਾ?
ਸਬੂਤ ਲੈ ਲਓ, ਕੱਲ ਨੂੰ ਕਿਸੇ ਦੇ ਹਥਿਆਰ ਹੋਵੇ।
ਪਾਸੇ ਹੋ ਕੇ ਫੇਰ
ਕੁਛ ਨਹੀਂ, ਪਿਸਤੌਲ ਕਿੱਥੇ ਤਾਂ ਬਈ
ਦੇਖ ਲਾ ਮਰ ਕੇ।
ਓਏ ਛੋਟੇ, ਹੈਲੋ, ਛੋਟੇ ਪਿੱਛੇ ਹੋ ਜਾ ਯਾਰ ਬੱਚੇ, ਕੀ ਪਤਾ
ਡਰਾਇਆ ਡਰਾਇਆ ਸੀ ਮੈਂ,
ਧਮਕੀਆਂ ਤਾਂ ਤੂੰ ਐ ਦਿੰਦਾ ਸੀ,
ਅਗਲੇ ਕੋਲ ਕੋਈ ਹੋਵੇ ਹਥਿਆਰ ਹਥਿਊਰ ਹੋਵੇ ਫਿਰ।
ਨਹੀਂ ਡਰਾਉਂਦਾ ਸੀਗਾ ਬਈ ਯਾਰ ਮੈਂ, ਠੀਕ ਹੈ ਬਸ ਬਈ
ਡਰਾਉਂਦਾ ਸੀ। ਕਿੱਥੋਂ ਆਇਆ ਤੂੰ?
ਲੈ ਕੱਢ ਪਿਸਤੌਲ, ਕਿੱਥੇ ਤੇਰਾ?
ਮੈਂ ਨਹੀਂ ਹੈ ਨਹੀਂ ਪਿਸਤੌਲ
ਤੂੰ ਆਇਆ ਕਿੱਥੋਂ?
ਤੂੰ ਹੁਣ ਤਾਂ ਹੀ ਮਾਰਦਾ ਸੀ,
ਬਾਪੂ, ਗਲਤੀ ਹੋ ਗਈ, ਗਲਤੀ ਹੋ ਗਈ ਬਾਪੂ ਜੀ,
ਇਹਦਾ ਫੌਜੀ ਬੰਦਾ ਸੀ ਬਈ,
ਨਾਲ ਹੁਣ ਤਾਂ ਮਾਰਦਾ ਸੀ ਜੀ ਸੀ,
ਗਲਤੀ
ਤਾਂ ਬਚ ਗਿਆ।
ਹੁਣ
ਹੋ ਗਲਤੀ ਹੋ
ਆਮ ਬੰਦੇ ਨੂੰ ਕਿੱਥੇ
ਕਹਿੰਦਾ ਹੈ ਨਹੀਂ।
ਗਈ, ਗਲਤੀ ਹੋ ਗਈ ਬਾਪੂ ਜੀ, ਗਲਤੀ ਹੋ ਗਈ, ਗਲਤੀ ਹੋ ਗਈ ਬਾਪੂ ਜੀ।
ਛੱਡਦੇ ਸੀ ਇਹ?
ਗਲਤੀ ਹੋ ਗਈ।
ਹਾਂਜੀ
ਜੇ ਮੈਂ ਤਾਂ ਲੈ ਗਿਆ ਹੁੰਦਾ ਖੋ ਕੇ, ਫਿਰ ਤਾਂ ਨਹੀਂ ਗਲਤੀ ਹੁੰਦੀ ਸੀ
ਪਹਿਲਾਂ ਹੋਰ ਕਿਹਨੂੰ ਲੁੱਟ ਗਿਆ?
ਮੈਂ ਕਿਸੇ ਨੂੰ ਨਹੀਂ ਲੁੱਟਿਆ, ਪਹਿਲੀ ਲੁੱਟ ਵਾ ਕੀਤੀ ਆ, ਪਹਿਲੀ ਵਾਰ ਲੁੱਟਣ ਲੱਗਾ ਹੈਗਾ।
ਨਾ। ਜੇ ਮੈਂ ਤਾਂ ਖੋ ਕੇ ਲੈ ਗਿਆ ਹੁੰਦਾ, ਫਿਰ ਤਾਂ ਨਹੀਂ ਗਲਤੀ ਸੀ।
ਨਹੀਂ ਨਸ਼ਾ ਕਰਦਾ ਕੋਈ?
ਬਈ ਨਸ਼ਾ ਕਰਦਾ ਹੈਗਾ ਮੈਂ, ਗੋਲੀਆਂ ਖਾਨਾ ਕੱਲੀਆਂ, ਹੋਰ ਕੋਈ ਨਸ਼ਾ ਨਹੀਂ ਕਰਦਾ।
ਕੀ ਗੱਲ ਹੋਈ ਬਾਈ?
ਆ ਬਾਪੂ ਨੂੰ ਲੁੱਟਦਾ ਸੀਗਾ ਬਾਈ।
ਹੋਰ ਬਾਪੂ ਠੀਕ ਹੈ? ਸਤਿ ਸ਼੍ਰੀ ਅਕਾਲ ਜੀ।
ਹਾਂ ਠੀਕ ਹੈ, ਸਤਿ ਸ੍ਰੀ ਅਕਾਲ ਵੀਰੇ।
ਠੀਕ ਹੈ ਬਾਪੂ?
ਠੀਕ ਹੈ ਜੀ, ਠੀਕ ਹੈ।
ਇਹ ਸਾਡੇ ਪਿੰਡ ਦੇ ਬਾਪੂ ਤਾਂ।
ਹੋਰ ਇਹਦਾ ਹੱਥੋਂ ਪਾਈ ਕਰੀ ਜਾਂਦਾ ਸੀ ਬਈ।
ਕੀ ਗੱਲ ਆ ਓਏ? ਕੀ ਗੱਲ ਹੈ? ਬਣਾ ਵੀਡੀਓ ਬਣਾ ਜੀ।
ਲਾ ਬਈ ਇਹਦੇ, ਲਾ ਲਾ ਲਾ
ਲਾ ਲਾ ਮਾਰ ਕੇ।
ਕੀ ਗੱਲ ਹੈ?
ਲਾ ਇਹਦੇ ਮੁੱਕੀਆਂ ਲਾ।
ਕੋਈ ਗੱਲ ਹੈ ਬਾਪੂ? ਕੀ ਗੱਲ ਹੋਈ ਹੈ ਦੱਸੀ।
ਇਹਨੂੰ ਹੱਥ ਦੇ ਤਾਂ ਐਂ ਜਾਂਦਾ ਸੀ, ਡਿੱਗਦਾ ਪੈਂਦਾ ਜਾਂ ਮੈਂ ਕਿਹਾ ਐਂ ਡਿੱਗਦਾ ਪੈਂਦਾ ਜਾਂਦਾ ਸੀ।
ਬੈਠ ਬੈਠ ਬੈਠ। ਹੈ ਹਾਂ, ਕੀ ਕਹਤਾ ਓਏ
ਮੈਂ ਮੋਟਰਸਾਈਕਲ ਹੌਲੀ ਕਰ ਲਿਆ, ਮੈਂ ਖੜਾ ਲਿਆ, ਮੈਂ ਮੂਹਰੇ
ਬਈ ਗੋਲੀਆਂ ਖਾਨਾ
ਬਾਪੂ? ਬੈਠ ਬੈਠ ਇੱਧਰ ਆ।
ਨੂੰ ਡਿੱਗ ਪਏ, ਮੂਹਰੇ ਨੂੰ ਡਿੱਗ ਪਏ ਮੈਂ ਮੋਟਰਸਾਈਕਲ ਤੇ।
ਹਾਂ ਦੱਸ ਦੱਸ ਓਏ,
ਤੇ
ਬਈ, ਕੱਲੇ ਕੈਪਸੂਲ ਖਾਣਾ ਸਿਗਨੇਚਰ, ਬਸ ਹੋਰ ਕੁਛ ਨਹੀਂ।
ਕਿਹੜੇ ਗੱਲ ਕਰਦੇ ਆ? ਅੱਛਾ ਬਾਪੂ ਦੀ ਪਹਿਲੀ ਸਲਾਹ।
ਲਾਓ, ਚੱਲ ਚੱਲ ਇੱਧਰ ਲਾ।
ਬਾਪੂ ਆ ਇੱਧਰ, ਥੱਲੇ ਬੈਠਾ ਬਾਪੂ, ਇੱਧਰ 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 ਆ।
ਬਾਪੂ ਗਲਤੀ ਹੋ ਗਈ ਬਸ,
ਹੋ ਗਈ ਗਲਤੀ।
ਦੱਸ ਓਏ,
ਅੱਗੇ ਤੋਂ ਨਹੀਂ ਕਰਦਾ। ਪਹਿਲੀ ਵਾਰੀ ਗਲਤੀ ਕਰਨ ਲੱਗੇ ਸੀ ਬਈ, ਅੱਗੇ ਤੋਂ ਨਹੀਂ ਕਰਦਾ।
ਹੂੰ
ਝੂਠ ਨਾ ਬੋਲ ਓਏ।
ਬਈ ਆਪਾਂ ਨੂੰ ਕੀ ਸਬੂਤ ਆ?
ਜਮਾਂ ਪਹਿਲੀ ਵਾਰੀ ਗਲਤੀ ਕਰ ਮੈਂ ਨਾ ਜਾ ਸਕਦਾ।
ਤੇਰਾ ਨਾਂ ਕੀ ਹੈ? ਅੱਛਾ ਮੂੰਹ ਤੇ ਖੋਲੇ,
ਮੂੰਹ ਖੋਲੂਗਾ ਇਹਦਾ।
ਹਾਂ ਬਈ ਯਾਰ ਵੀਡੀਓ
ਮੂੰਹ ਖੜ ਜਾ, ਮੂੰਹ ਖੋਲਾਂਗੇ ਯਾਰ,
ਨਹੀਂ ਬਣਾਉਂਦੇ, ਨਹੀਂ
ਖੜ ਜਾ।
ਮੂੰਹ ਖੋਲਾਂਗੇ, ਮੂੰਹ ਖੋਲੇ ਯਾਰ।
ਬਣਾਉਂਦੇ, ਮੂੰਹ ਖੋਲਾਂਗੇ। ਸਿਆਣ ਬਾਈ,
ਭੈਣ ਦੇ ਖਸਮਾ, ਤੂੰ ਤਾਂ ਉਹਨਾਂ ਦਾ ਮੁੰਡਾ ਓਏ, ਕਰਤਾਰੇ ਦਾ ਮੁੰਡਾ ਤਾਂ ਯਾਰ, ਨਾਲ ਦੇ ਪਿੰਡ ਦਾ।
ਦੇਖ ਲੈ ਬਾਈ।
ਹਾਂ ਓਏ, ਹਾਂ ਓਏ, ਤੂੰ ਤਾਂ ਕਰਤਾਰੇ ਦਾ ਮੁੰਡਾ ਕੰਜਰ ਦਿਆ ਬਾਈ।
ਕੰਜਰ ਦਾ,
ਬੈਂਕ 'ਚ ਲੱਗਿਆ ਸੀ ਬਾਈ, ਇਹ ਐਡਾ ਸਿਆਣਾ ਸੀ ਯਾਰ ਬਾਈ ਯਾਰ, ਕਰਤਾਰੇ ਦਾ ਮੁੰਡਾ ਨਹੀਂ ਓਏ।
ਕਰਤੂਤਾਂ ਦੇਖ ਲਾ।
ਹਾਂ ਬਈ,
ਆਹ ਕੀ ਹੋ ਗਿਆ ਤੈਨੂੰ ਓਏ?
ਬਈ ਮੈਂ ਕੈਪਸੂਲ ਖਾਂਦਾ
ਇਹਦੇ ਪਿਓ ਨੂੰ ਸੱਦ ਗਈ।
ਆ ਬਾਈ ਪਿਛਲੇ ਹਫਤੇ ਯਾਰ, ਆ ਪਿਛਲੇ ਹਫਤੇ ਇਹਦਾ ਮੋਟਰਸਾਈਕਲ ਖੜਾ ਗਈ, ਮੈਂ ਹੀ ਛੁਡਾਇਆ।
ਨਹੀਂ, ਇੱਕ ਵਾਰੀ ਇੱਕ
ਕੰਜਰ ਦਾ ਫੇਰ ਨਹੀਂ ਬੰਦਾ ਬਣਦਾ ਤੂੰ।
ਕੀ ਲਾਇਆ ਨਸ਼ਾ ਕਰਨ ਤੈਨੂੰ ਇਹ?
ਬਈ ਮੈਂ ਆਪ ਹੀ ਲੱਗਿਆ, ਨਹੀਂ ਮੈਂ ਆਪ ਹੀ ਲੱਗਿਆ, ਕਿਸੇ ਦਾ
ਨਾ ਲੈ ਬੰਦੇ ਨਾ ਲੈ ਕੈਮਰੇ 'ਚ। ਨਾ ਨਾ ਨਾ, ਝੂਠ ਨਾ ਬੋਲ।
ਨਹੀਂ ਪੁਲਿਸ ਬੁਲਾਵਾਂਗੇ।
ਮੈਂ ਕਿਸੇ ਦਾ ਨਾਂ ਨਹੀਂ ਲੈਂਦਾ ਬਈ, ਮੈਂ ਆਪ ਹੀ ਲੱਗਾਂਗਾ।
ਪੁਲਿਸ ਮੰਗਾਓ ਯਾਰ, ਫੜਾਓ ਇਹਨੂੰ।
ਬੁਲਾਓ ਯਾਰ, ਇੱਕ ਘਰੇ ਹੀ ਫੋਨ ਲਾ ਦੋ ਜੀ।
ਨਹੀਂ ਪੁਲਿਸ ਨਾ
ਹੁਣ ਲਾ।
ਫੋਨ ਲਾ ਯਾਰ, ਫੋਨ ਲਾ ਇਹ ਘਰੇ ਫੋਨ ਲਾ ਯਾਰ।
ਮੰਗਾ ਬਾਪੂ ਜੀ, ਪਹਿਲੀ ਗਲਤੀ ਕੀਤੀ ਫੌਜਾ, ਪਹਿਲੀ ਤਾਂ ਗਲਤੀ ਆ।
ਪੁਲਿਸ ਨੂੰ ਫੋਨ ਲਾਉਣਾ।
ਫੋਨ ਹੈ ਤੇਰਾ?
ਕੋਈ ਨਹੀਂ, ਕੋਈ ਨੀ, ਪੁਲਿਸ ਦਾ ਮੰਗਾਵਾਂਗੇ।
ਹਾਂ ਫੋਨ
ਤੂੰ ਫੋਨ ਫੜੋ ਉਹਦਾ।
ਫੋਨ ਲਾ, ਫੋਨ ਲਾ, ਹਟ ਜਾ, ਫੋਨ ਲਾਓ ਬੰਦੇ ਨੂੰ, ਫੋਨ ਬੰਦੇ ਨੂੰ ਲਾ, ਜਿਹੜਾ ਬੰਦੇ ਨੇ ਤੈਨੂੰ ਇਸ ਕੰਮ ਤੇ ਲਾਇਆ ਉਹ ਬੁਲਾ ਇੱਥੇ ਮੋਟਰ।
ਕਿਸੇ ਨੇ ਨਹੀਂ ਲਾਇਆ ਬਈ ਯਾਰ,
ਨਹੀਂ ਪੁਲਿਸ ਬੁਲਾਵਾਂਗੇ।
ਨਹੀਂ ਯਾਰ, ਪੁਲਿਸ ਨੂੰ ਫੋਨ ਲਾਵਾਂਗੇ ਅਸੀਂ।
ਬਈ ਯਾਰ ਕਿਉਂ ਬਈ, ਪਹਿਲੀ ਗਲਤੀ ਯਾਰ ਬਈ ਯਾਰ, ਬਈ ਹੈਲੋ ਵੀਰੇ,
ਖੜ ਜਾ ਯਾਰ, ਮੈਂ ਲਾਉਂਦਾ ਪੁਲਿਸ ਨੂੰ ਫੋਨ, ਖੜ ਜਾ, ਆ ਫੜਾ ਫੋਨ।
ਐਵੇਂ ਤਾਂ ਨੂੰ ਅੰਦਰ ਵਾੜੋ ਜੀ, ਮੈਂ ਤਾਂ ਕਹਿਣਾ।
ਕਿਉਂ ਯਾਰ ਬਈ ਯਾਰ ਐਂ ਕਰਦਾ
ਦੱਸ ਬੜਾ ਉਹ ਕਰ।
ਨਹੀਂ ਤਾਂ ਡਾਂਗ ਫੇਰਾਂਗੇ।
ਹਾਂ ਹਾਂ ਦੱਸ।
ਬਈ ਯਾਰ, ਪਹਿਲੀ ਗਲਤੀ ਆ ਯਾਰ, ਐਂ ਕਿਉਂ ਕਰਦਾ ਯਾਰ।
ਤੂੰ ਸਿੱਧਾ ਹੋ ਕੇ ਦੱਸ। ਆ ਨੰਬਰ ਲਾ, ਚੱਕ ਚੱਕ ਲਾ ਨੰਬਰ।
ਚੱਲ ਬਾਪੂ, ਮਾਰੀ ਤਾਂ ਨਾ, ਇਹਦਾ ਪਹਿਲੇ ਹੀ ਮਰੇ ਪਿਆ, ਗਲ ਪੈ ਜੂ ਇਹ।
ਮਾਰਨ ਦੇ ਕੁਛ ਨਹੀਂ ਹੁੰਦਾ। ਮਰ ਜੂ ਪਰ ਰੋਡ ਨਾ ਤੰਗ
ਨਾ ਨਾ, ਮਾਰ ਨਾ ਬਾਪੂ, ਰਹਿਣ ਦੇ ਯਾਰ,
ਹੋਰ ਗਲ
ਕਰੂ ਕਿਸੇ ਨੂੰ।
ਨਾ ਮਾਰ ਕੋਈ ਨਹੀਂ।
ਪੈ ਸੱਪ ਮਰੇ, ਇਹਨਾਂ ਦੇ ਕੀ ਕਰੇਗਾ ਮਾਰ ਕੇ? ਤਾਂ ਹੀ ਤਾਂ ਪੁਲਿਸ ਨਹੀਂ ਕੁਛ ਕਹਿੰਦੀ ਇਹਨਾਂ
ਹੈਲੋ
ਹਾਂ ਅਰੇ ਯਾਰ,
ਨੂੰ।
ਡੈਡੀ, ਗੱਲ ਕਰਿਓ ਆਹ।
ਕਰਾ ਗੱਲ।
ਆ ਗੱਲ ਕਰ।
ਹਾਂਜੀ ਬਾਈ, ਬਾਈ ਬੂਟਾ ਬੋਲਦਾ, ਬੂਟਾ। ਹਾਂਜੀ ਹਾਂਜੀ ਭਰਾਵਾ, ਤੁਹਾਡਾ ਬੰਦਾ ਇੱਥੇ ਪਿਆ ਹੈ, ਬਾਪੂ ਨੂੰ ਲੁੱਟਦਾ ਸੀਗਾ ਵਿਚਾਰਾ, ਸਿਆਣਾ ਬੈਣਾ ਬੰਦਾ ਯਾਰ, ਚਿੱਟੀ ਦਾੜੀ ਹੈ, ਆਪਣੇ ਪਿੰਡ ਵਾਲਾ ਹੀ ਆ ਉਹ। ਸਾਨੂੰ ਤਾਂ ਆਇਆ ਸੀ ਵੀ ਪਤਾ ਨਹੀਂ ਕੋਈ ਹੋਰ ਹੋਊਗਾ, ਮੂੰਹ ਤੇ ਕੱਪੜਾ ਕੁਪੜਾ ਬੰਨਿਆ ਸੀ ਤੇ ਯਾਰ। ਔਰ ਬਾਪੂ ਹੈ ਵਿਚਾਰਾ ਯਾਰ। ਬਾਪੂ ਕਰੀ ਗੱਲ ਮਾੜੀ ਜੀ, ਉਹ ਪੁੱਛਦਾ ਸੀ, ਕਹਿੰਦਾ ਤੁਹਾਡਾ ਨਾਂ ਦੱਸ ਦੋ ਉਹਦੇ ਬਾਰੇ। ਰੇਸ਼ਮ ਹੈ ਕਿ
ਰੇਸ਼ਮਾ, ਮੈਂ ਤਾਂ ਆਹੀ ਪਿੰਡ ਵਾਲਾ ਤੇਰੇ।
ਮਰਦਿਆਂ ਨੂੰ ਲੁੱਟਣ ਬਹਿ ਜਾਂਦੇ ਆ ਕੰਜਰ ਦੇ।
ਸ਼ਰਮ ਮੰਨ ਲਾ ਮਾੜੀ ਮਾੜੀ ਸ਼ਰਮ ਓਏ।
ਖਬਰ ਕੱਢ ਤੂੰ।
ਹਾਂ,
ਦੱਸ ਯਾਰ, ਕੀ ਬੰਦਾ ਕਰੂਗਾ ਯਾਰ,
ਇਹਨੂੰ ਕੀ ਕਰਕੇ ਹੁਣ ਅਸੀਂ ਤਾਂ ਤੈਨੂੰ ਇੱਥੇ ਬੁਲਾਉਣ ਨੂੰ ਕਹਿੰਦੇ ਸੀ, ਅਸੀਂ ਤਾਂ ਛਡਾ ਕੇ ਲੈ ਜਾਏਗਾ, ਤੈਨੂੰ ਵੀ ਪਤਾ ਲੱਗੂ ਘਰੇ ਵੀ ਇਹ ਝੂਠ ਬੋਲਦਾ ਹੋਊ।
ਉਹਦਾ ਕੀ ਕਸੂਰ ਆ ਯਾਰ?
ਹੈਂ?
ਉਹ ਮਾਂ ਪਿਓ ਦਾ ਕੀ ਕਸੂਰ ਆ ਬਾਈ?
ਕਸੂਰ ਤਾਂ ਹੈਗਾ ਯਾਰ, ਸਮਝਾ ਕੇ ਰੱਖੇ ਪਹਿਲਾਂ ਲਵਾਕਦਾ ਤਾਂ ਘਰੋਂ ਹੀ ਆ ਨਸ਼ੇ।
ਉਹ ਬਥੇਰਾ।
ਮੋਟਰਸਾਈਕਲ ਰੋਕ, ਰੋਕ ਮੋਟਰਸਾਈਕਲ। ਕੱਢ ਵੀ ਕੀ ਕੀ ਤੇਰੇ ਕੋਲ?
ਐਂ ਚਾ ਦੇਖਿਆ ਹਾਲਾਤ ਹੋ ਗਏ ਯਾਰ।
ਤੂੰ ਹੈ ਕੌਣ?
ਤੂੰ ਜਿਹੜੇ ਕੁਛ ਹੈਗਾ ਮੈਂ ਕੱਢ, ਮੈਂ ਗੋਲੀ ਮਾਰੂੰ ਤੇਰੇ ਮੈਂ। ਕੱਢ ਹੋਰ, ਕੱਢ ਪੈਸੇ ਕੱਢ।
ਮੇਰੇ ਕੋਲ ਤਾਂ ਆਹ ਮੋਬਾਈਲ ਹੀ ਸੀਗਾ। ਪੈਸੇ ਦੇ ਵਿੱਚ ਹੀ ਹੈ।
ਛੱਡ ਮੋਟਰਸਾਈਕਲ।
ਉਹ ਵਿੱਚ ਹੀ ਹੈ, ਖੜ ਜਾ। ਹੈ ਕੌਣ ਤੂੰ? ਮੂੰਹ ਬੰਨੇ।
ਤੂੰ ਮੋਟਰਸਾਈਕਲ ਛੱਡ। ਪੈਸੇ ਜਿਹੜੇ ਹੈਗੇ ਤੇਰੇ ਕੋਲੇ, ਤੈਨੂੰ ਮੈਂ ਕਿਹਾ ਪੈਸੇ ਕੱਢ ਜਿਹੜੇ ਹੈਗੇ ਤੇਰੇ ਕੋਲੇ।
ਐਂ ਚੋ ਆਹ ਹਾਲਾਤ ਹੈ ਨਾ ਯਾਰ, ਖੁਸ਼ੀ ਆਹ ਹਾਲਾਤ ਹੈ, ਦੇਖ ਓਏ, ਆਪਾਂ ਨੂੰ ਲੋੜ ਹੀ ਨਹੀਂ ਜਾਣ ਦੀ ਯਾਰ।
ਜਿਹਨੂੰ ਤੂੰ
ਆਹ ਦੇਖ ਯਾਰ, ਇਹ ਦੇਖੀ ਦੇਖੀ, ਐ ਬੁੜਾ ਯਾਰ, ਬੁੜੇ ਨੂੰ ਲੁੱਟੀ ਜਾਂਦਾ ਸ਼ਰੇਆਮ ਯਾਰ।
ਹੈ ਕੌਣ ਕੋਈ? ਆ ਜਾ ਨੇੜੇ।
ਆਹ ਦੇਖ ਯਾਰ।
ਹਰ ਰੱਖਿਆ ਚੜਾ ਕੇ ਬਾਜੂ। ਹਾਂ, ਨੇੜੇ ਤਾਂ ਕੋਈ ਆ ਗਿਆ।
ਓਏ ਓਏ ਓਏ, ਕੀ ਕਰਨਾ? ਉਹ ਬਾਈ ਯਾਰ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਦੇਖੀ ਇਹਨੂੰ, ਵੀਡੀਓ ਬਣਾਈ ਜਾਂਦਾ ਯਾਰ, ਲੁੱਟ ਖੋਹ ਕਰੀ ਜਾਂਦਾ। ਕੀ ਗੱਲ ਆ? ਆ ਬਾਈ, ਭੱਜ ਕੇ ਰਾਜਾ ਫੜ ਇਹਨੂੰ। ਕੌਣ ਹੈ ਤੂੰ? ਫੜ ਇਹਨੂੰ, ਦੀ ਬਾਂਹ ਮਰੋੜ।
15 ਮਿੰਟ ਹੋ ਗਏ ਇਹਨੂੰ।
ਕੌਣ ਹੈ ਤੂੰ?
ਲੈ ਬਾਹਾਂ ਬੰਨੋ ਇਹਨੂੰ।
ਹੈ ਬੰਨ।
ਪਿੱਛੇ ਕਰੋ, ਪਿੱਛੇ।
ਇਹ ਵੀਡੀਓ ਨਾ ਬਣਾ ਲਓ।
ਬਣਾ ਕਿਉਂ ਨਾ? ਕੌਣ ਹੈ ਤੂੰ?
ਛੱਡ।
ਪੈਰ ਹੀ ਨਹੀਂ ਖੜਦੇ।
ਇਹ ਵੀਡੀਓ ਬਣਾ ਲਓ ਬਈ ਇਹਦੀ, ਪੁਲਿਸ ਤੇ ਦਿਖਾ ਦਾਂਗੇ।
ਲੈ ਆ ਬਣਾ ਤੂੰ ਵੀਡੀਓ ਬਣਾ ਦੀ, ਬਣਾ ਬਣਾ ਦੀ ਵੀਡੀਓ।
ਬਾਈ ਹੁਣ ਅਸੀਂ ਤਾਂ ਭਰਾਵਾ ਸਾਡਾ ਯਾਰ, ਅਸੀਂ ਬਾਈ ਤੁਸੀਂ ਕਹਿੰਦੇ ਵੀਡੀਓ ਬਣਾਈ ਜਾਂਦੇ ਹੋ, ਮੇਰੀ ਗੱਲ ਸੁਣੋ।
ਹਾਂ ਬਾਈ।
ਹੁਣ ਸਾਡਾ ਤਾਂ ਵੀਰੇ ਕੰਮ ਹੈ ਯਾਰ, ਮੈਂ ਤਾਂ ਮੇਰਾ ਖੇਤ ਆ, ਮੈਂ ਤਾਂ ਪੱਤਰਕਾਰ ਬੰਦਾ ਬਾਈ ਯਾਰ।
ਬਈ ਇਹ ਬੰਦਾ ਵੀ ਛਡਾਉਣ ਦਾ ਹੱਕ ਹੁੰਦਾ।
ਜੇ ਅਗਲੇ ਨੇ ਮੇਰੇ ਫੈਰ ਮਾਰਿਆ ਫਿਰ ਇੱਕ ਚ
ਨਹੀਂ, ਇਹਨੂੰ ਮਾਰ ਦਿੰਦਾ ਹੈ ਜੇ ਅਸੀਂ ਨਾ ਆਉਂਦੇ।
ਕੌਣ ਬਾਈ? ਫਿਰ ਹੁਣ ਸਾਡਾ ਤਾਂ ਕੀ ਕਸੂਰ ਹੈ? ਅਸੀਂ ਤਾਂ ਤੁਸੀਂ ਵੀਡੀਓ ਆਪਦੀ ਬਣਾ ਲਓ ਯਾਰ।
ਇਹਨੂੰ ਉੱਥੇ ਬੰਨੋ।
ਅਸੀਂ ਇਹਨਾਂ ਨਾਲ ਬਾਈ ਕਿਉਂ ਪੰਗਾ ਲੈਣਾ ਯਾਰ?
ਉਹ ਕੱਲ ਹੀ ਬੰਨੇ।
ਤੁਹਾਨੂੰ ਲੁੱਟਿਆ, ਤੁਸੀਂ ਕਰੋ ਯਾਰ ਬਾਈ।
ਚਾਬੀ ਤੇਰੇ ਕੋਲ। ਗੱਲੇ ਨਾ ਕਰੋ।
ਉਹ ਆਉਣਾ ਪੈਂਦਾ ਕੰਮ ਧੰਦੇ।
ਮੋਟਰ ਛੱਡਣ ਆਇਆ ਸੀ ਮੈਂ।
ਕੀ ਗੱਲ ਹੋ ਗਈ ਬਾਪੂ ਜੀ?
ਇੱਥੇ ਬਣਾ
ਕੀ ਗੱਲ ਹੋਈ ਇਹ?
ਇੱਥੇ ਬੈਠ।
ਬਾਈ, ਖੇਤ ਨੂੰ ਜਾਂਦਾ ਸੀ ਲਿਆ।
ਅੱਛਾ ਜੀ।
ਖੇਤ ਨੂੰ ਜਾਂਦਾ ਸੀ, ਹੱਥ ਦਿੱਤਾ, ਮੈਂ ਹੌਲੀ ਕਰ ਲਵਾਂ, ਮੂਹਰੇ ਡਿੱਗ ਨਾ ਪਵੇ।
ਹੂੰ।
ਐ ਕਰਦਾ ਜਾਂਦਾ ਸੀ ਮਿਲਦਾ।
ਆ ਪਹਿਲਾਂ ਵੀ ਸੱਟਾਂ ਖਾਈ ਫਿਰਦਾ ਜੀ।
ਹੂੰ।
ਆ ਦੇਖੋ, ਕੀ ਪਤਾ ਨਸ਼ੇ ਦਾ ਡੱਕਾ।
ਤੇ ਮੈਨੂੰ ਕਹਿੰਦਾ ਮੈਂ ਤਾਂ ਹਿੱਕ 'ਚ ਪਿਸਤੌਲ ਮਾਰੂੰਗਾ।
ਬਾਈ, ਅਸੀਂ ਨਾ ਵੀਡੀਓ ਅਸੀਂ ਛੁਡਾ ਨਹੀਂ ਸਕਦੇ, ਅਗਲਾ ਕੱਲ ਸਾਨੂੰ ਸਾਡੇ ਫਾਇਰ ਮਾਰੇ ਇੱਕ ਚ ਯਾਰ। ਬਾਪੂ, ਮੈਂ ਤੈਨੂੰ ਵੀ ਗਲਤ ਕਹਿੰਦਾ ਵੀ ਤੈਨੂੰ ਕੀ ਲੋੜ ਸੀਗੀ ਯਾਰ ਨਾਲ ਮੁਕਾਬਲਾ ਕਰਨ ਦੀ, ਜੇ ਅਗਲੇ ਨੇ ਤੇਰੇ ਇੱਕ ਚ ਗੋਲੀ ਮਾਰੀ ਫੇਰ?
ਕਿਵੇਂ? ਫਿਰ ਦੇਖੀ ਜਾਂਦੀ ਯਾਰ, ਐ ਲੁੱਕ ਕੇ ਕਿੰਨਾ ਕੁ ਚਿਰ ਰਹਾਂਗੇ, ਨਾ ਬੋਲਾਂਗੇ।
ਫਿਰ ਛਡਾਉਣਾ ਤਾਂ ਹੁੰਦਾ ਹੀ ਹੈ। ਪਹਿਲਾਂ ਫੌਜ ਚ ਰਿਹਾ ਏ।
ਕੌਣ?
ਇਹ ਬਾਪੂ ਸਾਡਾ।
ਅੱਛਾ ਅੱਛਾ, ਤਾਂ ਹੀ ਨਹੀਂ ਦਲੇਰੀ ਨਾਲ ਵੀਰੇ ਮੁਕਾਬਲਾ ਕੀਤਾ ਹੈ।
ਹਾਂ, ਨਹੀਂ, ਇਹ ਲੈ ਜਾਂਦਾ ਸਾਰਾ ਕੁਝ ਖੋ ਕੇ ਦਾ।
ਅੱਛਾ ਯਾਰ।
ਆ ਮੋਬਾਈਲ ਕੱਢ ਓਏ। ਕਿੱਥੇ ਕੋਲੇ ਆ?
ਆਸੀ ਦੇ ਕੋਲ ਹੀ ਹੈ, ਜੇਬ 'ਚ ਹੀ ਆ।
ਕੱਢ ਕੱਢ
ਹਾਂ ਹਾਂ, ਵਿੱਚ ਪੈਸੇ ਵੀ ਇਹਦੇ
ਭਾਜੀ, ਹੋਰ ਤਾਂ ਨਹੀਂ ਕੁਝ ਖੋਇਆ?
ਪੁਲਿਸ ਨੂੰ ਫੋਨ ਲਾਈਏ ਬਈ।
ਵਿੱਚ ਹੀ ਇਹਦੀ ਪੈਸੇ ਵੀ।
ਆ ਲਾ ਲਾ, ਪੁਲਿਸ ਨੂੰ ਫੋਨ ਲਾ।
ਬਈ ਪੁਲਿਸ ਨੂੰ ਫੋਨ ਨਾ ਲਾਈ ਵੀਰੇ,
ਉਹ ਕਾਹਨੂੰ ਯਾਰ, ਕਾਹਨੂੰ ਪੁਲਿਸ ਨੂੰ ਫੋਨ ਲਾਉਣਾ ਹਜੇ ਯਾਰ?
ਹੈਂ, ਚੱਲ ਲਾ ਲਾ,
ਨਹੀਂ ਲਾਉਣਾ ਪਊਗਾ ਬਈ। ਪੁਲਿਸ ਨੂੰ
ਪੁਲਿਸ ਤਾਂ
ਹਜੇ ਖੜ
ਫੋਨ ਨਾ ਲਾਈ
ਮੰਗਾਵਾਂਗੇ।
ਪੁੱਛਦੇ ਇਹਨੂੰ, ਹਜੇ ਨਾ ਲਾ,
ਬਈ,
ਲਾਉਣਾ ਪਊਗਾ।
ਹਜੇ ਨਾ ਲਾ।
ਪੁਲਿਸ ਨੂੰ ਫੋਨ ਨਾ ਲਾਈ ਵੀਰੇ, ਮੇਰੀ ਸੁਣ ਗੱਲ। ਤੁਹਾਡਾ ਜਿਹੜਾ ਕੁਛ ਸੀਗਾ ਸਾਰਾ ਮੋੜ ਦੇਣਾ।
ਨਾ ਤੂੰ ਕਹਿੰਦਾ ਮੈਂ ਫਾਇਰ ਮਾਰੂ, ਕੀ ਹੈ ਤੇਰੇ ਕੋਲ ਓਏ?
ਫੈਰ ਵੀ ਕੱਢ, ਕਿੱਥੇ ਦੇਖਦਾ।
ਨਹੀਂ ਕੁਛ ਨਹੀਂ ਬਈ, ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ ਬਈ, ਆਹ
ਕਿੱਥੇ ਆ? ਤੂੰ ਕਹਿੰਦਾ ਪਿਸਤੌਲ ਬਣਾ
ਇਹਦੀ ਵੀਡੀਓ ਬਣਾ ਲਓ ਨਾ, ਵੀਡੀਓ ਬਣਾ ਲਓ, ਸਬੂਤ ਲੈ ਲਓ ਬਾਈ
ਕੁਛ ਨਹੀਂ ਬਈ, ਕੁਛ
ਬਣਾ ਵੀਡੀਓ
ਪਹਿਲਾਂ।
ਨਹੀਂ।
ਬਣਾ ਦੀ।
ਨਹੀਂ ਨਹੀਂ, ਕਿੱਥੇ ਕਿੱਥੇ
ਪਹਿਲਾਂ ਸਬੂਤ ਇਕੱਠੇ ਕਰ ਲਓ ਭਰਾਵੋ।
ਹਾਂ ਹਾਂ, ਇਹਦਾ ਕੀ ਆ, ਮਰ ਜੇ ਜਾ ਕੇ ਇੱਥੇ।
ਪਿਸਤੌਲ ਹੈਗਾ?
ਸਬੂਤ ਲੈ ਲਓ, ਕੱਲ ਨੂੰ ਕਿਸੇ ਦੇ ਹਥਿਆਰ ਹੋਵੇ।
ਪਾਸੇ ਹੋ ਕੇ ਫੇਰ
ਕੁਛ ਨਹੀਂ, ਪਿਸਤੌਲ ਕਿੱਥੇ ਤਾਂ ਬਈ
ਦੇਖ ਲਾ ਮਾਰ ਕੇ।
ਓਏ ਛੋਟੇ, ਹੈਲੋ, ਛੋਟੇ ਪਿੱਛੇ ਹੋ ਜਾ ਯਾਰ ਬੱਚੇ, ਕੀ ਵੀ ਅਗਲੇ
ਡਰਾਇਆ ਡਰਾਇਆ ਸੀ ਮੈਂ
ਧਮਕੀਆਂ ਤਾਂ ਤੂੰ ਐ ਦਿੰਦਾ ਸੀ,
ਕੋਲ ਕੋਈ ਹੋਵੇ ਹਥਿਆਰ ਹਥੂਰ ਹੋਵੇ ਫੇਰ।
ਤੇ ਡਰਾਉਂਦਾ ਸੀਗਾ ਬਈ ਯਾਰ ਮੈਂ।
ਡਰਾਉਂਦਾ ਸੀ।
ਠੀਕ ਹੈ ਬਸ।
ਕਿੱਥੋਂ ਆਇਆ ਤੂੰ?
ਬਈ ਮੈਂ ਨਹੀਂ, ਹੈ ਨਹੀਂ ਪਿਸਤੌਲ
ਲੈ ਕੱਢ ਪਿਸਤੌਲ, ਕਿੱਥੇ ਤੇਰਾ?
ਤੂੰ ਆਇਆ ਕਿੱਥੋਂ?
ਤੂੰ ਹੁਣ ਤਾਂ ਮਾਰਦਾ ਸੀ
ਬਾਪੂ, ਗਲਤੀ ਹੋ ਗਈ, ਗਲਤੀ ਹੋ ਗਈ ਬਾਪੂ ਜੀ,
ਇਹਦਾ ਫੌਜੀ ਬੰਦਾ ਸੀ ਬਈ, ਤਾਂ ਬਚ
ਨਾਲੇ, ਹੁਣ ਤਾਂ ਮਾਰਦਾ ਸੀ ਜੀ,
ਗਲਤੀ ਹੋ
ਗਿਆ।
ਹੁਣ ਕਹਿੰਦਾ ਹੈ ਨਹੀਂ।
ਆਮ ਬੰਦੇ ਨੂੰ ਕਿੱਥੇ ਛੱਡਦੇ ਸੀ ਇਹ?
ਗਲਤੀ ਹੋ ਗਈ, ਗਲਤੀ ਹੋ ਗਈ ਬਾਪੂ ਜੀ, ਗਲਤੀ ਹੋ ਗਈ, ਗਲਤੀ ਹੋ ਗਈ ਬਾਪੂ ਜੀ।
ਗਲਤੀ ਹੋ ਗਈ।
ਹਾਂਜੀ।
ਜੇ ਮੈਂ ਤਾਂ ਲੈ ਗਿਆ ਹੁੰਦਾ ਖੋ ਕੇ, ਫਿਰ ਤਾਂ ਨਹੀਂ ਗਲਤੀ ਹੁੰਦੀ ਸੀ।
ਪਹਿਲਾਂ ਹੋਰ ਕਿਹਨੂੰ ਲੁੱਟ ਕੇ?
ਮੈਂ ਕਿਸੇ ਨੂੰ ਨਹੀਂ ਲੁੱਟਿਆ, ਪਹਿਲੀ ਲੁੱਟ ਵਾ ਕੀਤੀ ਆ, ਪਹਿਲੀ ਵਾਰ ਲੁੱਟਣ ਲੱਗਾ ਹੈਗਾ।
ਨਾ ਜੇ ਮੈਂ ਤਾਂ ਖੋ ਕੇ ਲੈ ਗਿਆ ਹੁੰਦਾ, ਫਿਰ ਤਾਂ ਨਹੀਂ ਗਲਤੀ ਸੀ।
ਨਹੀਂ, ਨਸ਼ਾ ਕਰਦਾ ਕੋਈ?
ਬਈ ਨਸ਼ਾ ਕਰਦਾ ਹੈਗਾ ਮੈਂ, ਗੋਲੀਆਂ ਖਾਨਾ ਕੱਲੀਆਂ, ਹੋਰ ਕੋਈ ਨਸ਼ਾ ਨਹੀਂ ਕਰਦਾ।
ਕੀ ਗੱਲ ਹੋਈ ਬਾਈ?
ਆ ਬਾਪੂ ਨੂੰ ਲੁੱਟਦਾ ਸੀਗਾ ਬਾਈ।
ਹੋਰ ਬਾਪੂ ਠੀਕ ਹੈ? ਸਤਿ ਸ਼੍ਰੀ ਅਕਾਲ ਜੀ।
ਹਾਂ ਠੀਕ ਹੈ, ਸਤਿ ਸ੍ਰੀ ਅਕਾਲ ਵੀਰ।
ਠੀਕ ਹੈ ਬਾਪੂ?
ਠੀਕ ਹੈ ਜੀ, ਠੀਕ ਹੈ।
ਇਹ ਸਾਡੇ ਪਿੰਡ ਦੇ ਬਾਪੂ ਤਾਂ।
ਹੋਰ ਇਹਦਾ ਹੱਥੋਂ ਪਾਈ ਕਰੀ ਜਾਂਦਾ ਸੀ ਬਈ।
ਕੀ ਗੱਲ ਆ ਓਏ? ਕੀ ਗੱਲ ਹੈ? ਬਣਾ ਵੀਡੀਓ ਬਣਾ ਦੀ।
ਲਾ ਬਈ ਇਹਦੇ, ਲਾ ਲਾ ਲਾ
ਲਾ ਲਾ ਦੇ ਮਾਰ ਕੇ।
ਕੀ ਗੱਲ ਹੈ?
ਲਾ ਦੇ ਮੁੱਕੀਆਂ ਲਾ।
ਕੋਈ ਗੱਲ ਹੈ ਬਾਪੂ? ਕੀ ਗੱਲ ਹੋਈ ਹੈ ਦੱਸੀ।
ਮੈਨੂੰ ਹੱਥ ਦੇ ਤਾਂ ਐਂ ਜਾਂਦਾ ਸੀ,
ਬੈਠ ਬੈਠ
ਫੜ
ਡਿੱਗਦਾ ਪੈਂਦਾ ਜਾਂ ਮੈਂ ਕਿਹਾ ਐਂ ਡਿੱਗਦਾ ਪੈਂਦਾ ਜਾਂਦਾ ਸੀ, ਮੈਂ ਮੋਟਰਸਾਈਕਲ ਹੌਲੀ ਕਰ ਲਿਆ,
ਹੈ। ਹਾਂ, ਕੀ ਖਾਦਾ ਓਏ?
ਬਈ ਗੋਲੀਆਂ ਖਾਨਾ
ਮੈਂ ਖੜਾ ਲਿਆ, ਮੈਂ ਮੂਹਰੇ ਨੂੰ ਡਿੱਗ ਪਏ, ਮੂਹਰੇ ਨੂੰ ਡਿੱਗ ਪਏ ਮੈਂ ਮੋਟਰਸਾਈਕਲ ਤੇ।
ਬਾਪੂ ਬੈਠ ਬੈਠ ਇੱਧਰ ਆ। ਹਾਂ, ਦੱਸ ਦੱਸ ਓਏ,
ਤੇ
ਬਈ ਕੱਲੇ ਕੈਪਸੂਲ ਖਾਨਾ, ਸਿਗਨੇਚਰ, ਬਸ ਹੋਰ ਕੁਛ ਨਹੀਂ।
ਕਿਹੜੇ ਗੱਲ ਕਰਦੇ ਆ? ਅੱਛਾ, ਬਾਪੂ ਦੀ ਮੇਰੀ ਸੁਣਾ।
ਲਾਓ, ਚੱਲ ਚੱਲ ਇੱਧਰ ਲਾ
ਬਾਪੂ ਆ ਇੱਧਰ, ਥੱਲੇ ਬੈਠਾ ਬਾਪੂ, ਇੱਧਰ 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 ਆ।
ਬਾਪੂ ਗਲਤੀ ਹੋ ਗਈ ਬਸ,
ਹੋ ਗਈ ਗਲਤੀ।
ਦੱਸ ਓਏ,
ਅੱਗੇ ਤੋਂ ਨਹੀਂ ਕਰਦਾ। ਪਹਿਲੀ ਵਾਰੀ ਗਲਤੀ ਕਰਨ ਲੱਗੇ ਸੀ ਬਈ, ਅੱਗੇ ਤੋਂ ਨਹੀਂ ਕਰਦਾ।
ਹੂੰ।
ਝੂਠ ਨਾ ਬੋਲ ਓਏ।
ਬਈ, ਆਪਾਂ ਨੂੰ ਕੀ ਸਬੂਤ ਆ?
ਜਮਾਂ ਪਹਿਲੀ ਵਾਰੀ ਗਲਤੀ ਕਰ ਮੈਂ ਨਾ ਜਾ ਸਕਦਾ।
ਤੇਰਾ ਨਾਂ ਕੀ ਹੈ? ਅੱਛਾ, ਮੂੰਹ ਤੇ ਖੋਲੇ,
ਮੂੰਹ ਖੋਲਦਾ ਦਾ
ਹਾਂ ਬਈ ਯਾਰ
ਮੂੰਹ ਖੜ ਜਾ, ਖੜ ਜਾ, ਮੂੰਹ ਖੋਲਾਂਗੇ ਯਾਰ,
ਨਹੀਂ ਬਣਾਉਂਦੇ, ਨਹੀਂ
ਵੀਡੀਓ ਬੰਦ
ਮੂੰਹ ਖੋਲਾਂਗੇ, ਮੂੰਹ ਖੋਲੇ ਯਾਰ।
ਬਣਾਉਂਦੇ, ਮੂੰਹ ਖੋਲਾਂਗੇ। ਸਿਆਣ ਬਾਈ,
ਭੈਣ ਦਾ ਖਸਮਾ, ਤੂੰ ਤਾਂ ਉਹਨਾਂ ਦਾ ਮੁੰਡਾ ਓਏ, ਕਰਤਾਰੇ ਦਾ ਮੁੰਡਾ ਤੂੰ ਯਾਰ, ਨਾਲ ਦੇ ਪਿੰਡ ਦਾ।
ਦੇਖ ਲੈ ਬਾਈ
ਹਾਂ ਓਏ, ਹਾਂ ਓਏ, ਤੂੰ ਤਾਂ ਕਰਤਾਰੇ ਦਾ ਮੁੰਡਾ ਕੰਜਰ ਦਿਆ। ਬਾਈ ਬੈਂਕ 'ਚ ਲੱਗਿਆ ਸੀ ਬਾਈ, ਇਹ ਐਡਾ ਸਿਆਣਾ
ਅੰਦਰ।
ਕਰਤੂਤਾਂ ਦੇਖ ਲਾ।
ਸੀ ਯਾਰ ਬਾਈ ਯਾਰ, ਕਰਤਾਰੇ ਦਾ ਮੁੰਡਾ ਨਹੀਂ ਹੋਇਆ।
ਹਾਂ ਬਈ।
ਆਹ ਕੀ ਹੋ ਗਿਆ ਤੈਨੂੰ ਓਏ?
ਬਈ ਮੈਂ ਕੈਪਸੂਲ ਖਾਣ ਲੱਗਾ।
ਇਹਦੇ ਪਿਓ ਨੂੰ ਸੱਦ ਕੇ।
ਆ ਬਾਈ ਪਿਛਲੇ ਹਫਤੇ ਯਾਰ, ਆ ਪਿਛਲੇ ਹਫਤੇ ਇਹਦਾ ਮੋਟਰਸਾਈਕਲ ਫੜਿਆ ਗਈ, ਮੈਂ ਹੀ ਛੁਡਾਇਆ।
ਨਹੀਂ ਨਹੀਂ, ਇੱਕ ਵਾਰੀ ਇੱਕ।
ਕੰਜਰ ਦਾ ਫੇਰ ਨਹੀਂ ਬੰਦਾ ਬਣਦਾ ਤੂੰ।
ਕੀ ਲਾਇਆ ਨਸ਼ਾ ਕਰਨ ਤੈਨੂੰ ਇਹ?
ਬਈ ਮੈਂ ਆਪ ਹੀ ਲੱਗਿਆ।
ਨਾ ਲੈ ਬੰਦੇ ਨਾ ਲੈ ਕੈਮਰੇ 'ਚ।
ਨਹੀਂ, ਮੈਂ ਆਪ ਹੀ ਲੱਗਿਆ, ਕਿਸੇ ਦਾ
ਨਾ ਨਾ ਨਾ, ਝੂਠ ਨਾ ਬੋਲ।
ਨਹੀਂ ਪੁਲਿਸ ਬੁਲਾਵਾਂਗੇ।
ਮੈਂ ਕਿਸੇ ਦਾ ਨਾਂ ਨਹੀਂ ਲੈਂਦਾ ਬਈ, ਮੈਂ ਆਪ ਹੀ ਲੱਗਾਂਗਾ।
ਪੁਲਿਸ ਮੰਗਾਓ ਯਾਰ, ਫੜਾਓ ਇਹਨੂੰ।
ਬੁਲਾਓ ਯਾਰ।
ਨਹੀਂ,
ਇੱਕ ਘਰੇ ਹੀ ਫੋਨ ਲਾ ਦੋ ਜੀ। ਫੋਨ ਫੋਨ ਲਾ ਯਾਰ,
ਹੁਣ ਲਾ।
ਪੁਲਿਸ ਨਾ ਮੰਗਵਾਓ ਬਾਪੂ ਜੀ,
ਫੋਨ ਲਾ ਯਾਰ, ਘਰੇ ਫੋਨ ਲਾ ਯਾਰ।
ਪੁਲਿਸ ਨੂੰ ਫੋਨ ਲਾਉਣਾ।
ਪਹਿਲੀ ਗਲਤੀ ਕੀਤੀ ਫੌਜਾ, ਪਹਿਲੀ ਤਾਂ ਗਲਤੀ ਆ।
ਫੋਨ ਹੈ ਤੇਰਾ?
ਕੋਈ ਨਹੀਂ, ਕੋਈ ਨੀ, ਪੁਲਿਸ ਦਾ
ਹਾਂ, ਫੋਨ।
ਤੂੰ
ਮੰਗਾਵਾਂਗੇ।
ਫੋਨ ਲਾ, ਫੋਨ ਬੁਲਾ।
ਫੋਨ ਫੜੋ ਉਹਦਾ।
ਹਟ ਜਾ, ਫੋਨ ਲਾਓ ਬੰਦੇ ਨੂੰ, ਫੋਨ ਬੰਦੇ ਨੂੰ ਲਾ, ਜਿਹੜਾ ਬੰਦੇ ਨੇ ਤੈਨੂੰ ਇਸ ਕੰਮ ਤੇ ਲਾਇਆ ਉਹ ਬੁਲਾ ਇੱਥੇ ਮੋਟਰ।
ਕਿਸੇ ਨੇ ਨਹੀਂ ਲਾਇਆ ਬਈ ਯਾਰ,
ਨਹੀਂ ਪੁਲਿਸ ਬੁਲਾਵਾਂਗੇ।
ਨਹੀਂ ਯਾਰ, ਪੁਲਿਸ ਨੂੰ ਫੋਨ ਲਾਵਾਂਗੇ ਅਸੀਂ।
ਬਈ ਯਾਰ। ਕਿਉਂ ਬਈ, ਪਹਿਲੀ ਗਲਤੀ ਯਾਰ ਬਈ ਯਾਰ।
ਹਟ ਜਾ ਯਾਰ, ਮੈਂ ਲਾਉਣਾ ਪੁਲਿਸ ਨੂੰ ਫੋਨ, ਖੜ ਜਾ, ਆ ਫੜਾ ਦੇ ਫੋਨ।
ਬਈ ਹੈਲੋ ਵੀਰੇ।
ਐਵੇਂ ਤਾਂ ਨੂੰ ਅੰਦਰ ਵਾੜੋ ਜੀ, ਮੈਂ ਤਾਂ ਕਹਿਣਾ।
ਕਿਉਂ ਯਾਰ ਬਈ ਯਾਰ, ਐਂ ਕਰਦਾ?
ਦੱਸ ਬਣਾ ਉਹ ਕਰ।
ਨਹੀਂ ਤੇ ਡਾਂਗ ਫੇਰਾਂਗੇ।
ਹਾਂ ਹਾਂ, ਦੱਸ।
ਬਈ ਯਾਰ, ਪਹਿਲੀ ਗਲਤੀ ਆ ਯਾਰ, ਐਂ ਕਿਉਂ ਕਰਦਾ ਯਾਰ?
ਤੂੰ ਸਿੱਧਾ ਹੋ ਕੇ ਦੱਸ। ਆ ਨੰਬਰ ਲਾ, ਚੱਕ ਚੱਕ ਲਾ ਨੰਬਰ। ਚੱਲ ਬਾਪੂ ਮਾਰੀ ਤਾਂ ਨਾ, ਇਹਦਾ ਪਹਿਲੇ ਹੀ ਮਰੇ ਪਿਆ, ਗਲ ਪੈ ਜੂ ਇਹ।
ਮਾਰਨ ਦੇ ਕੁਛ ਨਹੀਂ ਹੁੰਦਾ, ਮਰ ਜੂ ਪਰ ਹੋਰ ਨਾ ਤਾਂ
ਨਾ ਨਾ, ਮਾਰ ਨਾ ਬਾਪੂ, ਰਹਿਣ ਦੇ ਯਾਰ,
ਹੋਰ ਗਲ
ਕਰੂ ਕਿਸੇ ਨੂੰ।
ਨਾ ਮਾਰ ਕੋਈ ਨਹੀਂ।
ਪੈ ਸੱਪ ਮਰੇ, ਇਹਨਾਂ ਦੇ ਕੀ ਕਰੇਗਾ ਮਾਰ ਕੇ? ਤਾਂ ਹੀ ਤਾਂ ਪੁਲਿਸ ਨਹੀਂ ਉਸ ਕਹਿੰਦੀ ਇਹਨਾਂ
ਹੈਲੋ
ਹਾਂ ਅਰੇ ਯਾਰ,
ਨੂੰ।
ਡੈਡੀ, ਗੱਲ ਕਰਿਓ ਆਹ।
ਕਰਾ ਗੱਲ।
ਆ ਗੱਲ ਕਰ।
ਹਾਂਜੀ ਬਾਈ, ਬਾਈ ਬੂਟਾ ਬੋਲਦਾ, ਬੂਟਾ। ਹਾਂਜੀ ਹਾਂਜੀ ਭਰਾਵਾ, ਤੁਹਾਡਾ ਬੰਦਾ ਇੱਥੇ ਪਿਆ ਹੈ, ਬਾਪੂ ਨੂੰ ਲੁੱਟਦਾ ਸੀਗਾ ਵਿਚਾਰਾ, ਸਿਆਣਾ ਬਿਆਣਾ ਬੰਦਾ ਯਾਰ, ਚਿੱਟੀ ਦਾੜੀ ਹੈ, ਆਪਣੇ ਪਿੰਡ ਵਾਲਾ ਹੀ ਆ ਉਹ। ਆ ਸਾਨੂੰ ਤਾਂ ਆਇਆ ਸੀ ਵੀ ਪਤਾ ਨਹੀਂ ਕੋਈ ਹੋਰ ਹੋਊਗਾ, ਮੂੰਹ ਤੇ ਕੱਪੜਾ ਕੁਪੜਾ ਬੰਨਿਆ ਸੀ ਤੇ ਯਾਰ, ਔਰ ਬਾਪੂ ਹੈ ਵਿਚਾਰਾ ਯਾਰ। ਬਾਪੂ ਕਰੀ ਗੱਲ ਮਾੜੀ ਜੀ, ਉਹ ਪੁੱਛਦਾ ਸੀ ਕਹਿੰਦਾ ਤੁਹਾਡਾ ਨਾਂ ਦੱਸ ਦੋ ਉਹਦੇ ਬਾਰੇ। ਰੇਸ਼ਮ ਹੈ ਕਿ
ਰੇਸ਼ਮ ਆ ਮੈਂ ਤਾਂ ਆਹੀ ਪਿੰਡ ਵਾਲਾ ਤੇਰੇ ਅਮਰਗੜ੍ਹ ਤੋਂ
ਘਰਦਿਆਂ ਨੂੰ
ਸ਼ਰਮ ਕਰ ਲੈ ਮਾੜੀ
ਹੀ,
ਲੁੱਟਣ ਬਹਿ ਜਾਂਦੇ ਆ ਕੰਜਰ ਦੇ।
ਮਾੜੀ ਸ਼ਰਮ ਓਏ।
ਅਮਰਗੜ੍ਹ ਤੋਂ ਹੀ।
ਹਾਂ,
ਦੱਸ ਯਾਰ ਕੀ ਬੰਦਾ ਕਰੂਗਾ ਯਾਰ,
ਇਹਨੂੰ ਕੀ ਕਰਕੇ ਹੁਣ ਅਸੀਂ ਤਾਂ ਤੈਨੂੰ ਇੱਥੇ ਬੁਲਾਉਣ ਨੂੰ ਕਹਿੰਦੇ ਸੀ, ਅਸੀਂ ਤਾਂ ਛੁਡਾ ਕੇ ਲੈ ਜਾਏਗਾ, ਤੈਨੂੰ ਵੀ ਪਤਾ ਲੱਗੂ। ਘਰੇ ਵੀ ਇਹ ਝੂਠ ਬੋਲਦਾ ਹੋਊ।
ਉਹਦਾ ਕੀ ਕਸੂਰ ਆ ਯਾਰ?
ਹੈਂ,
ਉਹ ਮਾਂ ਪਿਓ ਦਾ ਕੀ ਕਸੂਰ ਆ ਬਾਈ?
ਕਸੂਰ ਤਾਂ ਹੈਗਾ ਆ ਯਾਰ, ਸਮਝਾ ਕੇ ਰੱਖੇ ਪਹਿਲਾਂ ਲਵਾਕਦੇ ਤਾਂ ਘਰੋਂ ਹੀ ਆ ਨਸ਼ੇ।
ਉਹ ਬਥੇਰਾ ਸਮਝਾਏ,
ਉਹਦਾ ਬੇਦਖਲ ਕੀਤਾ ਬਾਪੂ ਕਹਿੰਦਾ ਮੈਂ ਲੈ ਜੀ।
ਹੈਂ, ਬੇਦਖਲ ਕੀਤਾ ਹੈ।
ਉਹਦਾ ਕਹਿੰਦਾ ਉਹ ਕਰਿਆ ਹੋਇਆ। ਹੋਰ
ਹਾਂ ਬਾਪੂ ਯਾਰ ਬੇਦਖਲ ਦਾ ਕੀਤਾ, ਹੁਣ ਜੇ ਬੁੜੇ ਨੂੰ ਕੁਛ ਹੋ ਜਾਂਦਾ ਬਜ਼ੁਰਗ ਨੂੰ ਫੇਰ ਠੀਕ ਹੈ, ਉਹਦਾ ਠੀਕ ਹੈ ਵੀ ਅਸੀਂ ਆ ਗਏ ਮੌਕੇ ਤੇ। ਆਲਾ ਕਿਸ ਤਰ੍ਹਾਂ ਨਾਲ ਗੱਲ ਕਰੋ, ਤੁਹਾਡੇ ਗੁਆਂਢੀ ਹੈ ਜਮਾ। ਹਾਂ ਹਾਂ ਹਾਂ, ਗੁਰਦਿਆਲ ਦਾ ਮੁੰਡਾ, ਅਗਲਾ ਗੱਲ ਕਰ, ਕਿਸ ਤਰ੍ਹਾਂ ਕਰ ਗੱਲ ਯਾਰ,
ਹਾਂਜੀ,
ਕਿੱਦਾਂ ਬੰਦਾ ਬਣਦਾ ਓਏ।
ਇਹਦਾ ਸਾਨੂੰ ਅਸੀਂ
ਇੱਕ
ਆ ਦੇਖੀ
ਰੁਮਾਲ ਲਾਏ ਫੇਰ ਸਿਆਣਾ ਜੀ ਵੀ ਸੋਡਾ ਮੁੰਡਾ।
ਵਾਰੀ ਚਲੇ ਗਏ, ਇੱਕ ਵਾਰੀ ਚਲੇ ਗਏ,
ਇਹਦਾ ਮੂੰਹ ਬੰਨੇ ਚ ਕੀ ਪਤਾ ਲੱਗਦਾ? ਉਹਦਾ ਬੰਦਾ
ਇੱਕ ਵਾਰੀ ਚਲੇ।
ਪਹਿਲੀ ਗੱਲ ਮੂੰਹ ਬੰਨਣਾ ਚਾਹੀਦਾ ਬੰਦੇ ਨੂੰ ਯਾਰ, ਹੈਗਾ ਮੂੰਹ ਕਾ ਬੰਦਾ
ਤਕੜਾ ਸੀ। ਹਾਂ, ਉਹ ਬੰਦਾ ਤਕੜਾ ਸੀ, ਹੋਰ ਹੁੰਦਾ ਮਾਰ ਦਿੰਦਾ। ਚਲੋ ਠੀਕ ਆ ਜੀ।
ਇਹਨੇ ਤੁਸੀਂ ਵੀ ਆ ਕੇ ਤਾਂ ਵੀ ਫਾਇਦਾ ਰਹਿ ਗਿਆ।
ਹਾਂ
ਉਹਦਾ ਫੌਜ 'ਚ ਰਿਹਾ ਬੰਦਾ ਤਾਂ ਬਚ ਕੇ ਬਚਾ ਹੋ
ਬੇਦਾ ਹੁੰਦਾ ਤੇਰਾ ਖੋਹ ਕੇ ਲੈ
ਹਾਂ,
ਗਿਆ ਯਾਰ।
ਗਿਆ ਉਹ ਕਹਿ ਕੇ ਮੈਨੂੰ।
ਨਹੀਂ ਕਿੱਥੋਂ ਇਹ।
ਕਿੰਨਾ ਚਿਰ ਹੋ ਗਿਆ ਉਹ ਦੱਸ?
ਬਈ ਮੈਨੂੰ 3 ਮਹੀਨੇ, 3 ਮਹੀਨੇ ਹੋ ਗਏ ਬਈ।
ਅਸੀਂ ਤੈਨੂੰ ਡੱਕਾ ਨਹੀਂ ਕਹਿੰਦੇ, ਕਿੰਨਾ ਚਿਰ ਹੋ ਗਿਆ ਨਸ਼ਾ ਕਰਦੇ ਨੂੰ? ਠੀਕ ਹੈ ਨੂੰ ਲਾਉਂਦਾ
ਨਹੀਂ, ਠੀਕ ਹੈ, ਨਿਕਲੇ ਸਿਗਨੇਚਰ ਕਰਨਾ, ਸਿਗਨੇਚਰ।
ਹੈ?
ਬਸ
ਦੱਸ ਯਾਰ।
ਕੰਜਰ ਦਾ ਐਡਾ ਸੋਹਣਾ ਹੈਗਾ।
ਆ ਕੰਜਰ ਜਿਹਾ, ਅਸੀਂ ਤੈਨੂੰ ਐ ਨਹੀਂ ਕਹਿੰਦੇ, ਸਮਝਾਉਂਦੇ ਐ। ਆ ਬਾਪੂ ਤੈਨੂੰ ਫੌਜੀ ਬੰਦਾ ਹੈ, ਤੈਨੂੰ ਪਤਾ ਹੀ ਹੈ ਫੌਜੀ ਆਪਦੀ ਆਈ ਤੇ ਆ ਜੇ ਨਾ, ਫੌਜੀ ਐ ਤੂੰ ਮੇਰੀ ਗੱਲ ਸੁਣ, ਕੋਈ ਨਹੀਂ,
ਲੈ ਬਾਪੂ, ਗਲਤੀ ਹੋ ਗਈ ਬਈ, ਗਲਤੀ ਹੋ ਗਈ।
ਗਲਤੀ ਹੁੰਦੀ ਤਾਂ ਅੱਜ ਮੇਰੇ ਕੋਲ ਇੱਕ ਉਹ ਹੁੰਦਾ ਡਾਂਗ ਹੁੰਦੀ ਆ, ਨਾਲ ਡੰਡਾ ਜਿਹਾ ਬੰਨਿਆ ਕੁੱਤੇ ਤੋਂ।
ਫੌਜੀ ਆਪਦੀ ਆਈ ਤੇ ਆ ਜੇ ਨਾ ਤਾਂ ਫੌਜੀ ਬੈਰੀਆਂ ਦੇ ਨਾ, ਬੈਰੀਆਂ ਦੇ ਗੇੜੇ ਖਵਾਉਂਦਾ 5 ਮਿੰਟਾਂ 'ਚ।
ਬਾਪੂ, ਗਲਤੀ ਹੋ ਗਈ।
ਉਹ ਅੱਜ ਕੁਦਰਤੀ ਜਵਾਕਾਂ ਲਾ ਤੇ ਡੰਡਾ ਜਿਹਾ ਬੰਨਿਆ ਹੁੰਦਾ ਫਿਰ ਤਾਂ ਮੋਟਰਸਾਈਕਲ ਕੁੱਤਿਆਂ ਕੁੱਤੇ ਨੂੰ।
ਹਾਂ, ਤੇ ਉਹਦਾ ਸਾਡੇ ਕਹਿੰਦੇ ਛੱਡਤਾ, ਤੇ ਤੈਨੂੰ ਅਸੀਂ ਸਮਝਾਉਂਦੇ ਆ ਬੰਦਿਆਂ ਵਾਂਗੂ, ਇਹ ਨਸ਼ੇ ਨੂੰ ਓਏ ਛੱਡ ਦੇ, ਓਏ ਛੱਡ, ਚੰਗਾ ਰਹਿ ਜਾਏਗਾ।
ਛੱਡ ਦੂੰਗਾ, ਛੱਡ ਦੂੰਗਾ, ਛੱਡ।
ਹੈਂ, ਕਿੰਨਾ ਚਿਰ ਹੋ ਗਿਆ ਗੋਲੀਆਂ ਖਾਂਦੇ ਨੂੰ ਤੈਨੂੰ?
ਮੈਨੂੰ ਬਈ 3 ਮਹੀਨੇ ਹੋ ਗਏ।
ਅੱਛਾ, ਹੈਂ, ਇਹ ਰੋਜ਼ ਖਾਂਦਾ ਹੈ,
ਅੱਜ ਅਸਰ ਹੁਣ ਤੱਕ ਹੈ, ਅਸਰ ਹੁਣ ਤੱਕ 3 ਮਹੀਨੇ ਦਾ।
ਰੋਜ਼ ਖਾਂਦਾ,
ਰੋਜ਼ ਖਾਂਦਾ ਉਹ ਯਾਰ ਬਾਪੂ ਯਾਰ।
ਅੱਛਾ ਰੋਜ਼
ਰੋਜ਼ ਖਾਂਦਾ।
ਚੋਰੀਆਂ ਕਿੰਨੀਆਂ ਕਰਦਾ ਨੇ ਦਿਨ ਚ ਯਾਰ?
ਚੋਰੀਆਂ ਨਹੀਂ ਕਰਦਾ ਬਈ।
ਚੋਰੀ ਆ
ਆ
ਪਹਿਲੀ ਵਾਰੀ, ਪਹਿਲੀ ਵਾਰੀ
ਯਾਰ।
ਸਾਹਮਣੇ ਦਾ ਚੋਰੀ ਕਰਦਾ, ਹੋਰ
ਆ
ਬਾਈ,
ਕੀ ਹੈ ਇਹ
ਆ ਫੜਾ
ਪਹਿਲੀ ਵਾਰੀ ਬਈ ਕਰਦਾ
ਤਾਂ ਫਿਰ
ਯਾਰ, ਫੜਾ ਯਾਰ, ਫੜਾ ਯਾਰ,
ਯਾਰ।
ਲੈ ਮਾਰ ਯਾਰ, ਇਹਦੇ ਅਸਲ ਤਾਂ
ਦੱਸ ਦੱਸ,
ਦੱਸ।
ਜਮਾ ਬਈ ਭਾਵੇਂ ਦੀ ਮੈਨੂੰ ਜਾਨੋਂ ਮਾਰ ਦੇ, ਮੈਂ ਸੱਚ ਦੱਸੂਗਾ, ਠੀਕ ਆ।
ਖੜਾ ਖੜਾ ਹੋ, ਖੜਾ ਹੋ। ਤੇ ਫਿਰ ਉਹ ਉਹ ਕੀ ਸੀ, ਕੀ ਸੀਗਾ ਉਹ?
ਪਹਿਲੀ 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 ਵਾਰੀ ਬਾਪੂ ਨੂੰ ਲੁੱਟਣ ਪਿਆ ਸੀ, ਪਹਿਲੀ ਵਾਰੀ
ਇਧਰ ਜਾ।
ਕਿਉਂ ਪਿਆ ਸੀ?
ਜਮਾ। ਹਾਂ, ਬਸ ਮੇਰੇ ਕੋਲ ਪੈਸੇ ਹੈ ਨਹੀਂ ਸੀਗੇ ਬਸ। ਅੱਜ ਫੋਨ ਵੇਚ ਦਿੰਦੇ ਮੈਂ ਉਹਨੂੰ ਕੈਪਸੂਲ ਜਦੋਂ ਮੈਂ ਕੋਈ ਮੰਡੀ ਆਉਂਦਾ ਗਾ ਕੈਪਸੂਲ ਲੈਣ ਵਾਲਾ, ਮੈਂ ਵੇਚ ਦਿੰਦਾ, ਠੀਕ ਹੈ,
ਤੇ ਫੋਨ ਦਾ ਕੀ ਕਰਨਾ ਸੀਗਾ? ਕਿਹਨੂੰ ਵੇਚਦਾ ਹੈ? ਉਹ ਮੰਡੀ ਹੈਗੇ ਇਹੋ ਜਿਹੇ ਬੰਦੇ ਯਾਰ ਆਪਣੇ ਫੋਨ ਤੇ ਆਪਣੇ ਨਾਮ, ਚਲੋ ਆਪਾਂ ਨਾਂ ਹੀ ਲੈਣਾ ਚਾਹੁੰਦੇ ਬਥੇਰੇ ਬੰਦੇ, ਚਲੋ ਉਹਨਾਂ ਨੂੰ ਕਿਹੜਾ ਪਤਾ ਹੈ।
ਠੀਕ ਹੈ।
ਉਹਨਾਂ ਨੇ ਤਾਂ ਹਾਂ ਅਗਲੇ ਕੀ
ਫੋਨ ਲੈ ਲੈਂਦੇ ਜੇ 15-16 ਹਜ਼ਾਰ ਦਾ ਫੋਨ 2000 ਚ ਰੱਖ ਲੈਂਦੇ ਆ।
ਹਾਂ
ਮੇਰੇ ਸਾਹਮਣੇ ਇੱਕ ਬੰਦੇ ਨੇ ਨਾ ਬਾਈ 80,000 ਦਾ ਫੋਨ ਆਈਫੋਨ ਤੇ 12,000 ਚ ਰੱਖਿਆ।
ਹਸਪਤਾਲ 'ਚ, ਹਸਪਤਾਲ 'ਚ ਵੇਚ ਗਿਆ,
ਦੱਸ ਯਾਰ, ਬੰਦਾ ਮੇਰੇ ਸਾਹਮਣੇ 12,000 ਦੇਗਾ ਚਿੱਟੇ ਵਾਲਾ ਬੰਦਾ ਫੋਨ।
ਹਸਪਤਾਲ 'ਚ, ਹਸਪਤਾਲ 'ਚ ਕੈਪਸੂਲ 'ਚ,
ਦੇਖ ਲਾ।
12,000 ਦਾ ਫੋਨ ਦੇ ਗਿਆ, 80,000 ਵਾਲਾ ਫੋਨ 12,000 ਚ। ਬਾਪੂ ਸਾਲ ਦੀ ਗਾਰੰਟੀ ਬਈ ਸੀ ਉਹਦੀ।
ਹੂੰ ਹੂੰ ਹੂੰ
ਇਹੋ ਜਿਹਾ ਬੰਦਾ ਖੱਚ ਹੋਆ ਜਿਹਨੇ ਲਿਆ ਭੈਣ ਚੋਦ।
ਹਸਪਤਾਲ 'ਚ ਦੇ ਕੇ
ਇਹ ਬਾਈ ਘਰ ਘੁਰ ਵਾਲਾ ਕਿਤੇ ਚੱਕ ਕੇ ਵੇਚ ਦਿੰਦੇ ਆ ਇਹਦਾ ਕਿਤੇ।
ਅੱਠਵਾਂ ਹਿੱਸਾ ਹੀ ਹੋ ਗਿਆ 10,000 ਹੀ ਮੰਨੋ, ਅੱਠਵਾਂ ਹਿੱਸਾ ਹੀ ਹੋ ਗਿਆ।
ਬਾਈ ਯਾਰ ਖੜ ਜਾ ਆ, ਇੱਕ ਮਿੰਟ,
ਹਸਪਤਾਲ 'ਚ ਬਈ, ਆ ਸਰਕਾਰੀ ਹਸਪਤਾਲ ਜਾ ਕੇ ਕੈਪਸੂਲ ਬੰਦਾ ਦੇ ਕੇ ਜਾਂਦਾ, ਉਦੋਂ ਲੈਨੇ ਆ।
ਇੱਕ ਮਿੰਟ ਖੜ ਜਾ ਯਾਰ, ਉਹ ਤਾਂ ਮਰੂ ਮੈਂ।
ਚੁੱਪ ਕਰ।
ਤੂੰ ਕੋਈ ਨਾ ਬਦਨਾਮ ਕਰ, ਸਾਨੂੰ ਤਾਂ ਕੋਈ ਖੁੰਦਾ ਨਹੀਂ ਆ।
ਨਹੀਂ, ਵੇਚਣ ਆਉਂਦਾ ਹੀ ਲੈ ਲੈਂਦੇ ਉਹ ਮੁੱਲ ਬਸ।
ਚੁੱਪ ਕਰ ਜਾ। ਨਾ ਲੈ ਕੌਣ ਬੰਦਾ?
ਬੰਦੇ ਦਾ ਨਾਂ ਨਹੀਂ ਮੈਂ ਜਾਣਦਾ ਬਈ, ਉਹਦਾ ਵੇਚਣ ਆਉਂਦਾ, ਤੜਕੇ ਆਉਂਦਾ ਹੈਗਾ।
ਬੰਦਾ ਫੜਾ ਦੇ ਸਾਨੂੰ।
ਬੰਦਾ ਫੜਾ ਦੂੰਗਾ, ਬੰਦਾ ਤੁਹਾਨੂੰ
ਫੇਰ ਛੱਡਾਂਗੇ
ਗੱਲ ਬਾਈ ਪਤਾ ਕੀ
ਤੜਕੇ
ਜੇ ਬੰਦਾ
ਹੈ,
ਫੜਾ ਦੂੰਗਾ, ਬੰਦਾ ਤੜਕੇ ਫੜਾ ਦੂੰਗਾ ਤੁਹਾਨੂੰ।
ਫੜਾਏ ਕੱਲ ਨੂੰ।
ਤੂੰ ਚੀਜ਼ ਲੈ ਲੇਗਾ ਕਿਸੇ ਤੋਂ? ਮੈਂ ਤੈਨੂੰ ਬੁਲਟ ਵੇਚਾਂ, ਗੱਡੀ ਵੇਚਾਂ, ਫੋਨ ਵੇਚ ਲੈ ਲੇਗਾ?
ਨਹੀਂ ਨਾ, ਨਹੀਂ ਨਾ,
ਬਾਈ ਸਾਰਾ ਉਹਨਾਂ ਨੂੰ ਪਤਾ ਹੁੰਦਾ ਹੈ, ਰਲੀ ਮਿਲੀ ਭੁਗਤ ਹੁੰਦੀ ਹੈ। ਦੁਕਾਨ ਵਾਲੇ ਫੋਨ ਕਿੰਨਾ, ਜੇ 15,000 20,000 ਦਾ ਫੋਨ ਕਿੰਨੇ ਚ ਰੱਖਦੇ ਆ ਉਹ?
ਦੁਕਾਨ ਵਾਲੇ ਤਾਂ ਡੱਬੇ ਬਿੱਲ ਤੋਂ ਬਿਨਾਂ ਵੀ ਰੱਖਦੇ ਨਹੀਂ।
ਰੱਖਦੇ ਕਿਉਂ ਨਹੀਂ? ਬਹੁਤ ਰੱਖਦੇ ਆ, ਬਹੁਤ ਰੱਖਦੇ ਆ।
ਨਹੀਂ ਰੱਖਦੇ, ਉਹ ਕਹਿੰਦੇ ਚੋਰੀ ਦਾ।
ਹੁਣ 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 ਬੰਦ ਕਰਤਾ ਹੋਊਗਾ, ਮੈਂ ਅੱਖੀ ਦੇਖਿਆ ਬੰਦੇ ਦਾ ਨਾਂ ਹੀ ਲੈਣਾ।
ਨਹੀਂ ਰਾਤ
ਹਾਂ, ਪਰ ਇੱਕ ਦੋ ਦੁਕਾਨਾਂ ਤੇ ਮੈਂ ਵੀ ਦਿੱਤਾ ਹੈਗਾ ਬਾਪੂ ਮੁੜ ਕੇ।
ਬਾਈ ਮਾੜਾ ਫੋਨ ਨਹੀਂ ਰੱਖਦੇ ਉਹ ਆਈਫੋਨ ਨੂੰ ਤਾਂ, ਮਤਲਬ ਜੇ ਆਈਫੋਨ ਹੈ ਉਹ ਮਾਰ ਕੇ ਆਈਡੀ ਰੀਸੈਟ ਨਾਲ ਦੇ ਰੱਖ ਲੈਂਦੇ ਉਹ।
ਲੈ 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 ਲੈਂਦੇ।
ਰੱਖਦੇ ਆ ਯਾਰ। ਹਾਂ,
ਆਪਾਂ ਤਾਂ ਉਹ ਵੀ ਨੀ ਲੈਂਦੇ ਚੰਗੇ ਭਲੇ ਬੰਦੇ ਤੋਂ।
ਆ ਯਾਰ ਫੜੋ, ਬਿਠਾਓ ਇਹਨੂੰ ਯਾਰ, ਮੈਂ ਇਹਦੀ ਵੀਡੀਓ ਵੀਡੀਓ ਕਰਦੇ ਬਣਾਉਂਦੇ ਆ ਕਰ।
ਚੱਲ
ਹਾਂ ਬਣਾ ਯਾਰ, ਥੋੜੇ ਵੀਡੀਓ ਬਣਾ ਯਾਰ।
ਬੈਠਾ ਜੀ,
ਉੱਥੇ ਬੈਠ ਥੱਲੇ,
ਹਾਂ ਬਹਿ ਗਿਆ ਥੱਲੇ ਬੈਠਾ।
ਥੱਲੇ ਬੈਠ, ਥੱਲੇ ਭੈਣ
ਇੱਥੇ ਭਾਲੋ ਯਾਰ।
ਦੱਸ
ਹਾਂ ਬਹਿ ਗਿਆ ਜਿਵੇਂ ਆਇਆ ਸੀ ਰਿਸ਼ਤੇਦਾਰੀ ਚ ਆਇਆ ਹੁੰਦਾ।
ਐ ਤੇ ਮੋਟਰ ਤੇ ਜਦੋਂ ਜੇ ਮੋਟਰ ਤੇ ਕੋਈ ਨੁਕਸਾਨ ਹੁੰਦਾ ਫਿਰ ਕੌਣ ਜ਼ਿੰਮੇਦਾਰ ਸੀਗਾ?
ਬਈ ਕੋਈ ਨਹੀਂ ਹੁੰਦੇ, ਮੈਂ ਤਾਂ ਇਕੱਲਾ ਬਾਪੂ ਨੂੰ ਦਿੱਤਾ।
ਇਹਦਾ ਕੀ ਫਾਇਰ ਮਾਰੂ, ਫਾਇਰ ਮਾਰੂ
ਹਾਂ ਬਾਈ ਪਤਾ ਹੀ ਨਹੀਂ ਕੀ ਪਤਾ ਅਗਲੇ ਕੋਲ ਹੋਵੇ ਯਾਰ, ਕਿ ਆਪਾਂ ਨੂੰ ਤਾਂ ਡਰ ਹੁੰਦਾ ਹੀ ਹੈ।
ਕੀ ਹੈ ਤੇਰੇ ਕੋਲ? ਫਾਇਰ ਮਾਰ।
ਮੂੰਹ ਬੰਨਿਆ ਸੀਗਾ, ਆਪਾਂ ਨੂੰ ਕਿਹੜਾ ਪਤਾ ਯਾਰ ਕੌਣ ਹੈ ਬੰਦਾ।
ਕੋਈ ਪਤਾ ਨਹੀਂ।
ਦੱਸ, ਹੁਣ ਬੋਲਦਾ ਨਹੀਂ।
ਬਈ ਗਲਤੀ ਹੋ ਗਈ
ਬੋਲਦਾ ਨਹੀਂ।
ਇਹਦਾ ਆ ਕੇ ਫਾਇਰ ਮਾਰੋ।
ਯਾਰ, ਗਲਤੀ ਹੋ ਗਈ ਬਸ ਯਾਰ। ਵੀਡੀਓ ਕਾਹਤੋਂ ਬਣਾਈ ਜਾਂਦਾ ਹੈਗਾ ਬਈ ਯਾਰ? ਗਲਤੀ ਹੋ ਗਈ ਬਸ, ਗਲਤੀ ਹੋ ਗਈ ਬਸ, ਅੱਗੇ ਤੋਂ ਕਰਦਾ ਨਹੀਂ।
ਵੀਡੀਓ ਨਾ ਬਣਾਵੇ, ਹੋਰ ਕੀ ਕਰੇ?
ਅੱਗੇ ਤੋਂ ਜੇ ਕੋਈ ਗਲਤੀ ਕਰੂੰਗਾ।
ਬੰਦਿਆਂ ਦੇ ਨਾਲ ਲੈ, ਬੰਦਿਆਂ ਦੇ ਨਾਲ ਲੈ। ਕਿਹੜੇ ਕਿਹੜੇ ਆ?
ਬੰਦਾ ਵੀ ਮੈਂ ਕਿਹਦੇ ਨਾਲ ਲਵਾਂਗਾ? ਲੱਭੂ ਆ, ਰਾਂਝਾ, ਦੀਪਾ ਹੈਗਾ, ਕੁਲਜੀਤ ਆ,
ਹਾਂ, ਪੂਰਾ ਖੜਿਆ ਸਰੀਰ ਹੈ ਨਾ। ਅਬੂ ਮਾਰ ਤਾਂ ਕਿੱਥੇ ਸੀ ਦੋ ਤਿੰਨ ਯਾਰ, ਖੜਾ ਬੈਠਾ ਯਾਰ।
ਉਹ ਚੱਲ ਬਸ, ਹੁਣ ਨਾ ਮਾਰੀ, ਚੱਲ ਬਸ।
ਉਹ ਨਹੀਂ ਯਾਰ।
ਉਹ ਬਸ ਬਹੁਤ ਹੋ ਗਈ।
ਕੁਲਜੀਤ,
ਚੱਲ ਬਸ ਕਰ ਹੁਣ।
ਬਹੁਤ ਹੋ ਗਈ।
ਬਸ ਰਹਿ।
ਸ਼ੰਮਾ।
ਕਈਆਂ ਤਾਂ ਉਹੀ ਨਾਂ ਰੱਖੀ ਨਾ ਕਈਆਂ ਤਾਂ।
ਉਹ ਹੀ ਰੱਖੀ ਜਾਂਦਾ, ਕੀ ਪਤਾ ਸਹੀ ਬੰਦੇ ਹੀ ਨਾ ਲਈ ਜਾਵੇ।
ਹਾਂ ਹਾਂ, ਕੱਲ ਨੂੰ ਭਰਾਵਾ ਬੂਟਾ ਦੇ ਕੇਸਰ ਨਾ ਕਹਿੰਦੀ ਕਿਤੇ, ਕਿ ਨਹੀਂ
ਫਿਰ ਚਾਰ ਪੰਜ ਦਾ ਫਿਰ ਖਿਲਾਫ ਨਾ ਹੋਵੇ ਉਹਨਾਂ ਨੂੰ।
ਹਾਂ, ਕਿਤੇ ਤੂੰ ਸਾਡਾ ਨਾਂ ਲੈ ਲਿਆ ਨਹੀਂ ਖਾਮ ਖਾ।
ਸਾਡੇ ਨਾਲ ਜੇ ਕਿਤੇ ਭੈਣ ਚੋਦ ਤੇਰਾ ਪਤਾ ਹੀ ਨਹੀਂਗਾ। ਨਸ਼ੇ ਦਾ ਕੌਣ ਸਕਾ ਹੁੰਦਾ ਯਾਰ?
ਸਹੀ ਗੱਲ ਹੈ।
ਕੋਈ ਨਹੀਂ ਬਈ ਨਾ।
ਐ ਉਹਦਾ ਚੱਲ ਬਾਈ ਤੂੰ ਆ ਗਿਆ ਤੂੰ ਬਾਈ, ਤੈਨੂੰ ਪਤਾ ਕਿਵੇਂ ਲੱਗਿਆ ਇਧਰੋਂ?
ਅਸੀਂ ਤਾਂ ਆਈ ਜਾਂਦੇ ਬਈ, ਮੈਂ ਤੇ ਖੁਸ਼ੀ।
ਹਾਂ
ਇਹ ਕਹਿੰਦਾ ਕਿ ਬਈ, ਕਹਿੰਦਾ ਬੁੜਾ ਰੌਲਾ ਪਾਈ ਜਾਂਦਾ।
ਮੈਂ ਲੜਕਾ ਮਾਰਿਆ, ਮੈਂ ਕਿਹਾ ਆ ਜੇ ਕੋਈ ਨੇੜੇ ਹੈਗਾ ਤਾਂ।
ਇਹ ਇੰਨੇ ਚ ਖੜਾ ਕੇ ਮੋਟਰਸਾਈਕਲ ਆ ਗਿਆ, ਮੈਂ ਇਹਨੂੰ ਫੜ ਲਿਆ ਤੇ ਨਹੀਂ ਸੱਟ ਮਰਵਾ।
ਹਾਂ, ਮੈਂ ਤਾਂ ਭਰਾ ਵੈਸੇ ਵੀਡੀਓ ਬਣਾਉਣ ਆਇਆ ਸੀ ਇੱਥੇ, ਕਿਸੇ ਦਾ ਨਾ ਕੋਈ ਝੋਨੇ 'ਚ ਦਵਾਈ ਦੂਈ ਪਾ ਗਿਆ ਯਾਰ।
ਅੱਛਾ।
ਉਹ ਕਹਿੰਦਾ ਬਾਈ ਖੇਤ ਆ, ਕਹਿੰਦਾ ਸਾਡੀ ਕੋਈ ਝੋਨੇ ਦੀ ਦਵਾਈ ਦੂਈ ਪਾ ਗਿਆ ਬਾਈ, ਕਹਿੰਦਾ ਸਾਡੀ ਵੀਡੀਓ ਬਣਾ, ਕਿੰਨੇ ਪੈਸੇ ਲਏਗਾ?
ਉਹਦਾ ਬਈ।
ਮੈਂ ਕਿਹਾ ਪੈਸੇ ਕੀ ਲੈਣੇ ਜਦੋਂ ਥੋੜਾ ਨੁਕਸਾਨ ਹੋ ਗਿਆ।
ਹਾਂ।
ਮੈਨੂੰ ਵੀ ਖੁਸ਼ੀ ਨੇ ਫੋਨ ਲਾਇਆ, ਕਹਿੰਦਾ ਅੰਕਲ ਆਹ ਸਾਡੇ ਨਾ ਯਾਰ ਦੁਕਾਨ ਤੇ ਇੱਧਰ ਆਪਣਾ ਜਿਹੜਾ ਉਹ ਨੀਗਾ ਸ਼ਿੰਦੇ ਦੀ ਦੁਕਾਨ ਆ, ਉਹਦੇ ਨਾਲ ਗਵੰਡੀ ਜਿਹੜਾ ਮੁੰਡਾ ਹਰਜੀਤ, ਉਹਦੇ ਝੋਨੇ 'ਚ ਕੋਈ ਨਾ ਦਵਾਈ ਪਾ ਗਿਆ ਯਾਰ ਕੱਖਾਂ ਵਾਲੀ, ਕੋਈ ਸ਼ਰੀਕੇ ਕਬੀਲੇ ਵਾਲਾ ਪਾ ਗਿਆ ਹੋਊਗਾ।
ਹੂੰ ਹੂੰ
ਕਹਿੰਦਾ ਬਾਈ ਯਾਰ ਲੈ ਲਈ 5-7 ਹਜ਼ਾਰ ਰੁਪਏ, ਵੀਡੀਓ ਪਾ ਦੇ।
ਬਈ ਲੋਕ ਬਈ।
ਮੈਂ ਕਿਹਾ ਵੀ ਪੈਸੇ ਕਾਹਤੋਂ ਲੈਣੇ ਆਪਾਂ ਯਾਰ? ਮੈਂ ਤਾਂ ਉਹਨਾਂ ਦੀ ਵੀਡੀਓ ਬਣਾਉਣ ਆਇਆ ਸੀਗਾ।
ਹੂੰ।
ਉਹਨਾਂ ਦੀ ਵੀਡੀਓ ਵਿਚਾਰਿਆਂ ਦੇ ਵਿੱਚ ਕਿ ਵਿੱਚ ਆਹ ਕੰਮ ਹੋ ਜੂਗਾ ਯਾਰ।
ਇਹਦਾ ਹੁਣ ਟਾਈਮ ਨਹੀਂ ਰਿਹਾ ਬਈ ਇਕੱਲੇ ਤੇ ਇਕੱਲੇ ਦਾ ਆਉਣ ਦਾ।
ਹਾਂ, ਲੈ ਹੁਣ ਰੱਖੜੀ ਨੂੰ ਮੂੰਹ ਨਾ ਖੋਲੀ ਜਾਂਦਾ।
ਇਕੱਲਾ ਬੰਦਾ ਕੀ ਖੇਤ ਆ ਜੀ?
ਦੱਸ ਯਾਰ, ਕੀ ਹੈ ਬੰਦੇ ਨੂੰ ਇਹ, ਦੱਸ ਯਾਰ।
ਬੰਦਾ ਯਾਰ ਬਈ ਯਾਰ, ਖੋਲਦਾ ਕਿੱਥੋਂ ਆ?
ਕਿੰਨੇ ਬੰਨੀ ਆ ਓਏ?
ਦੱਸ ਯਾਰ, ਕਿਹਨੇ ਬੰਨੀ ਆ ਇਹ?
ਮੇਰੀ ਭੈਣ ਨੇ ਬੰਨੀ ਆ, ਹੋਰ ਕਿਹਨੇ ਬੰਨੀ ਹੈ?
ਕੀ ਭੈਣ ਦੀ ਕਦਰ ਕਰਦਾ ਇਹ, ਦੇਖ ਲੈ।
ਦੱਸ।
ਉਹਨੂੰ ਕਿੰਨੇ ਉਹ ਪੈਸੇ ਦਿੱਤੇ ਬਣਾਈ ਦੇ ਫਿਰ?
ਹੁਣ
ਲੈ ਕੇ ਆਇਆ ਹੋਊਗਾ, ਲੈ ਕੇ ਆਇਆ ਹੋਊਗਾ ਕਿਤੇ ਗਏ?
500 ਰੁਪਏ ਦਿੱਤਾ ਉਹਨੂੰ ਮੈਂ ਭੈਣ ਨੂੰ।
ਕਿਹਨੂੰ?
ਦਿੱਤਾ ਹੋਊਗਾ।
ਕੁੜੀ ਤੋਂ ਲੈਤੇ ਹੋਣਗੇ ਤੂੰ,
ਉਹ ਲੱਤੇ ਲੈ ਕੇ ਆਇਆ।
ਇੱਥੇ ਨਾ ਇਹ ਗੱਲ ਤੇ ਮਰੀ ਜਾਂਦੇ ਤੁਸੀਂ ਐਵੇਂ ਆਪਦੀ ਗੱਲ।
ਲੈਤੇ ਹੋਣਗੇ। ਆਪਦੀਆਂ ਮਰੀ ਜਾਂਦੇ, ਤੈਨੂੰ ਕੁੱਟਿਆ ਨਹੀਂ ਨਾ ਸੀ।
ਕੁੱਟ ਲਓ, ਮਾਰ ਦਿਓ ਫਿਰ।
ਲੈ।
ਫੜ ਗੱਲ ਤਾਂ ਯਾਰ, ਆ ਬੋਲਦਾ ਹੈ।
ਮੂਹਰਾ ਹੈ ਅੜ ਬਿਲ ਤੁਸੀਂ ਵੀ ਉਹ
ਇਹਨੂੰ ਬੰਨੋ।
ਖੜਾ ਖੜਾ ਕਰ, ਖੜਾ ਕਰ ਇਹਨੂੰ।
ਗੱਲ ਕਿਉਂ ਖੜਾ।
ਖੜਾ ਖੜਾ ਖੜਾ।
ਉਰੇ ਗੱਲ ਆ।
ਬੋਲਦਾ ਹੈ? ਹੈ ਬੋਲਦਾ?
ਹੁਣ ਦੱਸ, ਮਾਰ ਕੇ ਤੈਨੂੰ।
ਮਾਰ ਦਿਓ, ਮਾਰ ਦਿਓ, ਮਾਰ ਦਿਓ।
ਕਰ ਮੂੰਹ ਤੇਰਾ। ਮਾਰ ਦਿਓ ਇਹਦਾ, ਮਾਰ ਕੀ ਕਰੇਗਾ ਸਿਰ ਪਏ, ਇਹਨੂੰ ਸੁਰਤ ਹੀ ਨਹੀਂ ਬਾਈ।
ਜਮਾਂ ਯਾਰ ਅੰਨਾ ਹੀ ਫਿਰਦਾ ਯਾਰ, ਅੰਡੇ ਹੋਇਆ ਫਿਰਦਾ ਕੰਜਰ ਦਾ, ਜਮਾਂ ਹੀ ਸੱਟ ਹੋਇਆ ਫਿਰਦਾ ਯਾਰ।
ਕੀ ਲੈ ਮਾਰ ਦਿਓ ਇਹਦੇ ਕੋਲ।
ਇਹਨੂੰ ਫਿਰ ਐ ਕਰੋ, ਪੁਲਿਸ ਨੂੰ ਚੁਕਾਓ ਯਾਰ, ਗੱਲ ਮੁੱਕੀ।
ਜਗਾ
ਬਾਈ ਯਾਰ ਪਤਾ ਕੀ ਹੈ ਬਾਈ,
ਕਰ ਫੋਨ।
ਜਗਾ ਦਿਓ।
ਨਸ਼ਾ ਕਿੱਥੋਂ ਆਉਂਦਾ ਬਾਈ ਯਾਰ, ਇਹ ਮੈਨੂੰ ਸਮਝ ਨਹੀਂ ਆਉਂਦੀ ਯਾਰ। ਮੌਤਾਂ ਕਿੰਨੀਆਂ ਹੋ ਜਾਂਦੀਆਂ ਬਾਈ ਯਾਰ, ਕਿਸੇ ਥੋੜੀ ਜਿਹੀ ਰਸਤੇ 'ਚ ਵੀ ਮੌਤ ਹੋਈ ਹੈ ਬਾਈ ਯਾਰ।
ਹੋਈ ਹੈ ਬਾਈ।
ਦੱਸੀ ਮਾੜਾ ਜਿਹਾ ਯਾਰ ਬਾਈ, ਸੱਚ ਕੀ ਹੈ ਯਾਰ?
ਸਾਡੇ ਬਾਈ ਮਰੀ ਜਾਂਦੇ ਚਿੱਟਾ ਖਾ ਖਾ ਕੇ।
ਕਰਦੇ ਯਾਰ ਬਾਪੂ ਯਾਰ।
ਗੱਲ ਸੁਣ ਉਹਦੀ, ਗੱਲ ਸੁਣ ਪਹਿਲਾਂ ਧਿਆਨ ਨਾਲ।
ਚਿੱਟਾ, ਟੀਕੇ, ਸਭ ਕੁਝ ਚੱਲਦਾ।
ਨਹੀਂ ਬਈ, ਟੀਕਾ
ਇਹਦਾ ਕੀ ਪਤਾ ਕੀ ਖਾਦਾ।
ਬਾਈ ਦੀ ਗੱਲ ਸੁਣ ਲੈ ਪਹਿਲਾਂ ਧਿਆਨ ਨਾਲ, ਜ਼ਿੰਦਗੀ ਬਣ ਤੇ ਖੁਦ ਤੇਰੀ ਜ਼ਿੰਦਗੀ ਬਦਲ ਜੇ।
ਟੀਕੇ ਟੂਕੇ ਤਾਂ ਨਹੀਂ ਬਈ ਲਾਉਂਦਾ ਮੈਂ
ਸੁਣ ਤਾਂ ਲੈ ਗੱਲ ਉਹਦੀ ਯਾਰ।
ਸਾਡੇ ਬੰਦਰਾ ਕਾਰ ਇਸ ਮਰਗਾਂ ਹੋ ਗਈਆਂ ਪਿੰਡ
ਹੂੰ
ਬਾਪੂ ਜੀ।
ਦੇ ਵਿੱਚ, ਠੀਕ ਆ।
ਹੂੰ ਤਾਂ ਆਪਦੀ ਵਾਲੀ ਗੱਲ ਦੱਸ ਬਾਈ, ਸੱਚੀ ਗੱਲ ਦੱਸ ਯਾਰ।
ਬਾਈ ਸੱਚੀ ਦੱਸੀ, ਸਾਡਾ ਆਪਦਾ ਬੰਦਾ ਮਰਿਆ ਯਾਰ।
ਫੇਰ ਯਾਰ?
ਚਾਚੇ ਤਾਇਆਂ ਚ ਹੋਰ ਦੱਸ ਪਤੰਦਰਾ, ਅਸੀਂ ਤਾਂ ਆਹੀ ਮੰਨਦੇ ਵੀ ਕਿਉਂ ਖਾਂਦੇ ਹੋ, ਕਿਉਂ ਮਰਦੇ ਹੋ।
ਫੇਰ ਯਾਰ? ਹੁਣ ਕਰੇਗਾ ਨਸ਼ਾ? ਬਾਈ ਤੋਂ ਮਾਫੀ ਮੰਗ ਲੈ, ਕਹਿੰਦਾ ਵਧੀਆ ਰਹੇਗਾ, ਨਿੱਕੇ ਨਿੱਕੇ ਜਵਾਕ ਆ ਓਏ।
ਨਹੀਂ ਕਰਦਾ ਮੈਂ ਬਾਈ। ਬਾਪੂ ਗਲਤੀ ਹੋ ਗਈ ਬਸ।
ਆ ਬਾਂਹ ਦਿਖਾਈ ਬਾਂਹ।
ਇਹ ਤੋਂ ਬਾਅਦ ਨਹੀਂ।
ਲੈ।
ਤੇਰੇ ਕਿੰਨੇ ਬੱਚੇ ਆ ਆਪਦੇ?
ਨਹੀਂ
ਨਹੀਂ ਗਾ, ਟੀਕਾ ਟੂਕਾ ਤਾਂ ਨਹੀਂ ਲੱਗੇ।
ਕਿੰਨੇ ਬੱਚੇ ਤੇਰੇ?
ਮੈਂ ਵੀ ਕੁਆਰਾ ਬਈ।
ਹੈ?
ਕੁਆਰਾ।
ਕੁਆਰਾ ਹੈ ਜੀ।
ਹਾਂ।
ਇਹਨੂੰ ਕਰੂ ਵੀ ਕਿਵੇਂ
ਤੇ ਵਿਆਹ ਤਾਂ ਕਰਨਾ ਹੀ ਹੈ, ਰਸਤਾ ਤਾਂ ਕਰਾਉਣਾ ਹੀ ਹੈ।
ਹਾਂ, ਵਿਆਹ ਕਰਾਉਂਗਾ, ਵਧੀਆ ਸੋਹਣੀ ਕੁੜੀ ਨਾਲ ਕਰਾਉਂਗਾ।
ਨਾ।
ਹਾਂ, ਮਹਾ ਤੂੰ ਤਾਂ ਸੋਹਣਾ ਹੋਇਆ ਖੜਾ ਹੈ।
ਲੈ।
ਜਿਹੜੇ ਹਿਸਾਬ ਨਾਲ ਤੇਰੀ ਬੂਥੀ ਹੈ, ਤੇਰੀ ਸ਼ਕਲ ਹੈ।
ਹੂੰ, ਬਹੁਤ ਸੋਹਣਾ। ਹਾਂ, ਤੈਨੂੰ ਕਰੂ ਕੋਈ ਸੋਹਣੀ ਕੁੜੀ ਦਾ।
ਹਾਂ ਬਾਈ, ਪਤਾ ਕੀ ਆਪਾਂ ਮਰਿਆ ਸੱਪ ਕੀ ਪਾਉਣਾ, ਨੂੰ ਭੇਜ ਯਾਰ।
ਕੋਈ ਨਹੀਂ ਨਾ। ਉਹ ਵੀ ਕੰਮ।
ਇਹਨੂੰ ਬਾਈ ਬਾਪੂ, ਇਹਨੂੰ ਜਾ,
ਜਾ ਯਾਰ, ਜਾ ਯਾਰ।
ਫੜਾ ਦੇ।
ਆ ਜਾ ਕੇ ਤੇਰਾ ਰੁਮਾਲ ਤੇ ਤੂੰ ਜਾ ਪਾਣੀ ਪੂਣੀ ਪੀਣਾ।
ਓਏ ਇਹਦਾ ਰਮਾਲਾ ਚੱਲ ਓਏ, ਇੱਥੇ ਕਿ ਫਿਰ ਡਿੱਗ ਡੁੱਗ ਗਿਆ, ਕੁਝ ਹੋ ਗਿਆ ਆਪਣੇ
ਚੱਲ ਚੱਲ, ਜੇ ਦੂਆ ਦਾ ਇੱਧਰ
ਓਏ ਨਹੀਂ ਕੁਛ
ਜਾਣਾ ਪੈਂਦਾ।
ਉਹ ਉੱਥੇ ਉੱਥੇ, ਇੱਧਰ
ਹੁੰਦਾ ਯਾਰ।
ਇੱਧਰ ਮਿਲ ਗਿਆ ਨਾ, ਉਰੇ ਆ।
ਇੱਧਰ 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 ਉੱਥੇ
ਹਾਂ।
ਜੇ ਦੂਆ ਮਿਲ ਗਿਆ ਇੱਥੇ ਫਿਰ ਤੈਨੂੰ ਛਾਂਗਾਂਗੇ।
ਹਾਂ। ਬਾਪੂ ਯਾਰ ਐਵੇਂ ਡੰਡਾ ਚੱਕੀ ਬੈਠਾ ਯਾਰ, ਮਾਰੇਗਾ
ਉਹ ਉੱਥੇ ਉੱਥੇ ਚੱਲ, ਉੱਥੇ ਚੱਲ।
ਇੱਥੇ ਖੜ,
ਡੰਡਾ।
ਤੂੰ ਯਾਰ।
ਖੜ ਇੱਥੇ।
ਗਾਹਾਂ ਤੋਂ ਇਹ ਕੰਮ ਕਰੇਗਾ?
ਨਹੀਂ ਬਈ।
ਪੱਕੀ ਗੱਲ ਹੈ?
ਪੱਕੀ ਗੱਲ ਆ।
ਹੁਣ ਆਹ ਗੋਲੀਆਂ ਗਾਲੀਆਂ ਖਾਏਗਾ?
ਨਹੀਂ ਖਾਂਦਾ ਬਈ।
ਕੰਨਾਂ ਨੂੰ ਹੱਥ ਲਾ।
ਲੈ ਬਈ।
ਕਿ ਕੀ ਸਮਾਜ ਨੂੰ ਕੀ ਮੈਸੇਜ ਦੇਣਾ ਚਾਹੁੰਦਾ ਜਿਹੜੇ ਲੋਕ ਨਸ਼ਾ ਕਰਦੇ ਆ?
ਮੈਸੇਜ ਦੇਣਾ ਚਾਹੁੰਦਾ ਬਈ, ਗਲਤੀ ਨਾ ਕਰੋ, ਚੋਰੀ ਚੱਪਾ ਨਾ ਕਰੋ, ਨਸ਼ੇ ਨਾ ਕਰੋ। ਠੀਕ ਆ, ਆਪਦੇ ਪਰਿਵਾਰ ਦਾ ਖਿਆਲ ਰੱਖੋ।
ਜੇ ਬਾਪੂ ਮਰ ਜਾਂਦਾ ਤੈਨੂੰ ਕੀ ਹੋਣਾ ਸੀਗਾ?
ਮੈਨੂੰ ਸਜ਼ਾ ਹੋਣੀ ਸੀ ਬਈ।
ਕਿੰਨੇ ਸਾਲੀ?
ਪਤਾ ਨਹੀਂ ਕਿੰਨੇ ਸਾਲ ਹੋਣੀ।
ਉਮਰ ਕੈਦ ਸੀ ਪਤਾ ਤੈਨੂੰ?
ਇਹ ਤਾਂ ਜੱਜ ਤੇ ਡਿਪੈਂਡ ਕਰਦਾ।
ਜੱਜ ਨੇ ਕੀ ਉਮਰ ਕੈਦ ਕਰਤੀ ਹੁਣ ਸਰਕਾਰ ਨੇ।
ਉਮਰ ਕੈਦ ਹੋ ਜਾਣੀ ਸੀ ਬਈ।
ਹੁਣ ਦਿਨ ਰਾਤ ਵਾਲਾ ਕੰਮ ਗਿਆ।
ਠੀਕ ਬਈ।
ਠੀਕ ਹੈ।
ਅੱਗੇ ਤੋਂ ਨਹੀਂ ਆਪਾਂ ਗਲਤੀ ਕਰਦੇ।
ਬਾਕੀ ਫੌਜ ਚ ਇਹ ਬੰਦੇ ਦੀ ਸੁਣਵਾਈ ਬਹੁਤ ਹੋਣੀ ਸੀ ਇਹਦੀ।
ਹਾਂ, ਆਪਾਂ ਅੱਗੇ ਤੋਂ ਗਲਤੀ ਨਹੀਂ ਕਰਦੇ।
ਸੋ ਬਾਈ, ਅਸੀਂ ਵੀਡੀਓ ਬਣਾਈ ਸੀ ਮੈਸੇਜ ਲਈ, ਤੇ ਸਾਡੀ ਵੀਡੀਓ ਕਿਵੇਂ ਲੱਗੀ? ਪੰਜਾਬ ਦੇ ਵਿੱਚ ਚਿੱਟਾ ਬਹੁਤ ਜ਼ਿਆਦਾ ਹੈ, ਅਸੀਂ ਚਿੱਟੇ ਦੀ ਵੀਡੀਓ ਬਣਾਉਂਦੇ ਆ। ਸਾਡੀ ਜਿਹੜੀ ਸਮਾਜ ਨੂੰ ਇਹੀ ਦੇਣ ਹੈ ਜਾਂ ਸਮਾਜ ਨੂੰ ਮੈਸੇਜ ਹੈ ਵੀ ਬਾਈ ਇਹ ਨਸ਼ੇ ਤੇ ਬਸ ਛੇਤੀ ਤੋਂ ਛੇਤੀ ਹਾਂ, ਇਹਨੂੰ ਬਾਈ ਖਤਮ ਕੀਤਾ ਜਾਵੇ।
ਕੰਟਰੋਲ ਕਰਿਆ ਜਾਵੇ।
ਦੇਖੋ, ਅਸੀਂ ਕਿਸੇ ਤੋਂ ਕੁਝ ਲੈਣਾ ਨਹੀਂ, ਅਸੀਂ ਕੋਈ ਗਲਤ ਗੰਦ ਨਹੀਂ ਪਾਉਂਦੇ ਸਾਡੀ ਵੀਡੀਓ 'ਚ। ਤੁਸੀਂ ਕਦੇ ਵੀ ਇੱਕ ਵਾਰੀ ਦੱਸ ਦਿਓ ਇਹਨਾਂ ਨੇ ਕੋਈ ਕੁੜੀਆਂ ਨੂੰ ਗਲਤ ਬੋਲਿਆ ਜਾਂ ਲੋਕਾਂ ਵਾਂਗੂ ਲੱਚਰਤਾ ਫੈਲਾਉਂਦੇ ਆ। ਲੱਚਰਤਾ ਫੈਲਾਉਣ ਵਾਲੇ ਬੰਦਿਆਂ ਤੇ ਬਾਈ ਤੁਸੀਂ ਆਪਦੀ ਕਾਰਵਾਈ ਕਰੋ। ਜੇ ਅਸੀਂ ਗਲਤ ਹੈ ਸਾਡੀ ਵੀਡੀਓ ਤੇ ਸਾਨੂੰ ਜੋ ਮਰਜ਼ੀ ਕਰੋ, ਠੀਕ ਹੈ ਨਾ?
ਹਾਂਜੀ,
ਭਗਵੰਤ ਮਾਨ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਮੇਰੀ ਜਲਦੀ ਤੋਂ ਜਲਦੀ ਇਹ ਵੀਡੀਓ ਭਗਵੰਤ ਮਾਨ ਸਾਹਿਬ ਤੱਕ ਪਹੁੰਚਣ ਕੀਤੀ ਜਾਵੇ, ਵੀ ਜਿੰਨੀ ਵੀ ਜਲਦੀ ਹੋ ਸਕਦਾ ਉਨੀ ਜਲਦੀ ਚਿੱਟਾ ਖਤਮ ਕਰ ਦੇ। 100 ਦੇ ਵਿੱਚੋਂ 50% ਤਾਂ ਚਿੱਟਾ ਖਤਮ ਹੋ ਗਿਆ।
ਉਹ ਕਰ ਵੀ ਰਹੇ ਹੈ।
ਬਹੁਤ ਹੋਈ ਜਾਂਦਾ।
50% ਖਤਮ ਹੋ ਗਿਆ। ਭਗਵੰਤ ਮਾਨ ਤੁਹਾਡਾ ਧੰਨਵਾਦ ਕਰਦੇ ਅਸੀਂ।
ਨਹੀਂ, ਬਹੁਤ ਸਖਤ,
ਬਹੁਤ ਫਰਕ ਪਿਆ ਬਾਈ,
ਤੇ ਬਹੁਤ ਜਲਦੀ ਤੋਂ ਜਲਦੀ ਇਹ ਵੀ ਖਤਮ
ਬਹੁਤ।
ਅਸੀਂ ਹੋਰ ਸਰਕਾਰਾਂ ਨਾਲੋਂ ਬਹੁਤ ਜ਼ਿਆਦਾ ਫਰਕ ਹੈ।
ਕਰੋ। ਬਹੁਤ ਜ਼ਿਆਦਾ ਫਰਕ ਹੈ, ਜਦੋਂ ਦੀ ਭਗਵੰਤ ਮਾਨ ਸਾਹਿਬ ਨੇ ਸਰਕਾਰ ਆਈ ਆ, ਚਿੱਟਾ ਖਤਮ ਕਰਤਾ।
ਸੋ ਬਾਈ, ਇਹ ਸਾਡਾ ਭਰਾ ਹੈ, ਸਾਰੇ ਆਰਟਿਸਟ ਹੈ। ਵੀਡੀਓ ਕਿਵੇਂ ਲੱਗੀ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।